ਬਈ ਯਾਰ ਦੋਸਤ ਹੋਈ ਸਾਰੇ?
ਸਾਰੇ ਬਈ ਸਾਰੇ।
ਵਾਲੀ ਗੱਲ ਤਾਂ ਨਿਬੜ ਗਈ, ਭਰਾ ਆਂਗੇ ਹਾਂ।
ਕੰਨੀ ਨੱਤੀਆਂ ਪਾਈਆਂ ਹੋਈਆਂ ਨੇ ਬਾਈ।
ਬਾਈ ਸ਼ੌਂਕ ਆ ਬਾਈ, ਮੁੱਢ ਤੋਂ ਦਾਦੇ ਪੜਦਾਦੇ ਤੋਂ ਚੱਲਦਾ ਆ ਰਿਹਾ ਹੈਗਾ। ਦਾਦੇ ਪਾਪਾ ਵਾਲੀ ਤਾਂ ਗੱਲ ਮੁੱਕੀ ਗਈ, ਭਰਾ ਉਹ ਵੀ ਭਰਾ ਨੇ।
ਤਾਂ ਰਿਸ਼ਤੇ ਹੀ ਭਰਾ ਹੀ ਬਣਾ ਲਏ।
ਫਿਰ ਬਾਈ ਖਰਚਾ ਕਿਵੇਂ ਚੱਲਦਾਗਾ?
ਬਸ ਚੱਲੀ ਜਾਂਦਾ ਬਈ ਐਂ।
ਬਲੈਕ ਕਰ ਦੇਗੇ।
ਚੰਗੀਆਂ ਕੰਮਾਂ ਵੱਲ ਵੀ ਵਧਣਾ ਆਪਾਂ ਨੇ।
ਆ ਕੀ ਚਾਹੀਦਾ? ਕੱਪੜੇ ਚਾਹੀਦੇ ਆ, ਮਿਲ ਜਾਣਗੇ।
ਸਹੇਲੀ ਕਿਹਦੀ ਹੈਗੀ ਆ ਤੁਸੀਂ ਇਦਾਂ ਹੈ ਤਾਂ ਬਾਈ ਪੰਜਾਬ ਦੇ ਨਾਲ ਕਿੰਨਾ ਕੁ ਪਿਆਰ ਆ, ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨਾ ਕੁ ਪਿਆਰ?
ਪਿਆਰ ਆ ਬਾਈ, ਫਾਈਲ ਲਾਈ ਹੋਈ ਆ, ਬਾਹਰ ਨਹੀਂ ਗਿਆ, ਪੈਂਤੀ ਲੱਖ ਰੁਪਏ ਦੇਤਾ ਫਿਰ ਵੀ ਬਾਹਰ ਨਹੀਂ ਗਿਆ, ਪਿਆਰ ਬਾਹਰ ਹੀ ਆ।
ਤੇ ਇੱਧਰ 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 ਦੁਬਾਰਾ।
ਮੈਂ ਕਿਹਾ ਢਾਈ ਤਿੰਨ ਸਾਲ ਹੋ ਗਏ ਆਇਲਸ ਨਹੀਂ ਕੱਢੀ। ਕਬਾੜ ਦਾ ਕੰਮ ਕਰਨਾ ਹੈ। ਕਬਾੜ ਦਾ ਕੰਮ ਕੀ ਆ? ਰੱਦੀ ਵੇਚ, ਲੋਹਾ ਵੇਚ।
ਆ ਕੇ ਵਪਾਰੀ, ਠੋਕ ਕੇ ਵਪਾਰੀ।
ਹੌਲੀ ਹੌਲੀ ਸਿਖਾ ਰਿਹਾ ਇਹਨੂੰ, ਸਿਖਾ ਰਿਹਾ ਸਿਖਾ ਰਿਹਾ। ਐਂ ਕਹਦੇ ਕਿ ਫੱਟੇ ਚੱਕ ਦਾਂਗੇ।
ਫੱਟੇ ਚੱਕ ਦਿਆਂਗੇ।
ਅਸੀਂ ਵਿੱਚ ਵਿਚੋਲੇ ਹੋਵੇਂ, ਸਾਡੇ ਊਂ ਤਿੰਨ ਖੂੰਜੇ ਪਰੌਂਠੇ ਪੈ ਜਾ ਕਰਨਗੇ।
ਵਿਚੋਲਿਆਂ ਦੇ ਕਹਿੰਦੇ ਪੈਂਦੀਆਂ ਵੀ ਬਹੁਤ ਨੇ।
ਹੋਰ ਕਹਿੰਦਾ ਤੇਰੇ ਤੇ ਕਿਵੇਂ ਇਤਬਾਰ ਕਰਾਂ, ਮੈਂ ਟੁੱਟਿਆ ਹੋਇਆ ਹਾਂ, ਦੱਸ ਫਿਰ ਤੋਂ ਕਿਵੇਂ ਪਿਆਰ ਕਰਾਂ।
ਬਾਈ ਕਿਵੇਂ ਹੋਏਗੀ ਪੀਟੀ?
ਤਰਲਿਆਣ ਹੋਏਗੀ ਜਾਨ ਮੇਰੀਏ।
ਬਾਈ ਕਿਵੇਂ ਹੋਏਗੀ ਪੀਟੀ?
ਤਰਲਿਆਣ ਹੋਏਗੀ ਜਾਨ ਮੇਰੀਏ।
ਤੇ ਇਹਨੇ ਪੀਟੀ ਕਰੀ ਤੇ ਉਹ ਇੰਸਟੀਚਿਊਟ ਅੱਜ ਬੰਦ ਹੋ ਚੁੱਕਿਆ। ਨਹੀਂ ਨਹੀਂ।
ਕੀ ਕੀ ਖਾਣ ਪੀਣ ਨੂੰ ਕੀਤਾ ਫਿਰ ਉਹਨਾਂ ਨੇ?
ਖਾਣ ਪੀਣ ਨੂੰ ਤਾਂ ਉਹਨਾਂ ਸਾਡੀਆਂ ਜਲੇਬੀਆਂ ਮੱਥੇ ਮਾਰੀਆਂ, ਗਰਮ ਫਰੂਟੀਆਂ, ਠੰਡੀ ਗੁਲਾਬ ਜਾਮਣਾ।
ਇਹਦੀ ਆ ਵੀਰੇ ਸਹੇਲੀ ਉਰੇ, ਇਹਨੂੰ ਪੁੱਛੋ।
ਦੱਸੋ ਬਾਈ ਕਿਵੇਂ ਆ ਫਿਰ ਸਹੇਲੀ?
ਮੈਂ ਕਿਹੜੀ ਦੱਸਾਂ ਯਾਰ।
ਕਿੰਨੀਆਂ ਕਿੰਨੇ ਕਿੰਨੀਆਂ?
ਮੈਡਮ ਨੇ ਮੇਰੇ ਥੱਪੜ ਮਾਰਿਆ, ਮੈਂ ਉਹਦੇ ਮਾਰਿਆ, ਉਹ ਵਾਲਾ।
ਬਾਲੀ ਹੋ ਗਈ ਸੀ ਭੁੱਲ ਚੁੱਕ।
ਮਾਫ ਕਰੀ ਮੁਟਿਆਰੇ।
ਗਾਲ ਗਾਲ ਨਹੀਂ ਕੱਢਣੀ, ਗਾਲ ਨੀ।
ਉਹ ਟਿਊ ਜੀ ਲਾ ਦੀ।
ਕੋਈ ਲੋਟ ਜੇ ਨਹੀਂ ਆਉਂਦੀ।
ਉਹ ਲੋਟ ਜੇ ਤਾਂ ਸਾਰੇ ਆ ਜਾਂਦੇ ਨੇ, ਪਰ ਸਾਲੇ ਨਖਰੇ ਬੜੇ ਕਰਦੀਆਂ ਨੇ, ਨਖਰੇ ਨਹੀਂ ਝੱਲੇ ਜਾਂਦੇ ਹੈਗੇ।
ਬਈ ਇਹ ਤੁਹਾਡੇ ਨਾ ਟੈਟੂ ਪਾਇਆ ਹੋਇਆ ਤੁਸੀਂ ਪੰਜਾਬ ਦਾ, ਕਿੰਨਾ ਕੁ ਪਿਆਰ ਆ ਬਈ ਪਹਿਲਾਂ ਤੇ ਪੰਜਾਬ?
ਬਾਪੂ ਤੋਂ ਇੱਕ ਵਾਰੀ ਉਹ ਪਈ ਆ ਬਸ ਜ਼ਿੰਦਗੀ 'ਚ, ਮੁੜ ਕੇ ਕਦੇ ਕੁੱਟ ਨਹੀਂ ਪਈ।
ਉਧਰ ਡਰੈਸਾਂ ਦਬਾਉਂਦੇ ਨੇ, ਚੋਕਲੇਟ ਦਿੰਦੇ ਨੇ, ਬਾਅਦ ਚ ਪਹਿਲੇ ਕੁਛ ਨਹੀਂ। ਆ ਦੇਖੋ ਹੱਥ ਬਣਾਈ ਫਿਰਦੇ ਨੇ ਬਸ।
ਹਸ਼ਕਾ ਲਦਾਓ, ਨਮਸਕਾਰ। Out Route Gedi ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਸਭ ਤੋਂ ਪਹਿਲਾਂ ਸਾਡਾ ਸ਼ੋਅ ਹੋਇਆ ਸੀ ਜਿਹੜਾ ਉਹ ਲੀਲਾ ਭਵਨ ਦੇ ਵਿੱਚ ਕੀਤਾ ਸੀ। ਲੀਲਾ ਭਵਨ ਅਸੀਂ ਇੱਕ ਵਾਰ ਫਿਰ ਤੋਂ ਦੁਬਾਰਾ ਆ ਗਏ ਹਾਂ। ਯਾਰ ਦੋਸਤ ਇੱਥੇ ਖੜੇ ਹੋਏ ਨੇ। ਇੱਕ ਨਾ ਪਿੱਛੇ ਹੀ ਵੀਡੀਓ ਵਾਇਰਲ ਹੋਈ ਸੀ, ਕਹਿੰਦੇ ਵੀ ਵੈਸੇ ਤੇ ਮੁੰਡੇ ਸਾਰੇ ਹੀ ਘੈਂਟ ਨੇ, ਪਰ ਮਾਲਵੇ ਦੇ ਮਲਵਈ ਮੁੰਡੇ ਨੇ ਉਹ ਬਾਹਲੇ ਘੈਂਟ ਨੇ। ਆ ਦੇਖੋ ਮਾਲਵੇ ਵਾਲੇ ਜੱਚ ਕੇ ਖੜੇ ਹੋਏ ਨੇ। ਕਿਵੇਂ ਬਾਈ, ਠੀਕ ਹੋ?
ਵਧੀਆ ਵਧੀਆ ਬਾਈ, ਐਨ ਤੂੰ ਦੱਸ।
ਵਧੀਆ ਵਧੀਆ। ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਹੈਰੀ ਬਾਈ।
ਅੱਛਾ, ਤੁਹਾਡਾ ਕੀ ਨਾਮ ਆ ਬਾਈ?
ਮੇਰਾ ਨਾਮ ਨਵਦੀਪ ਬਈ।
ਵਰਿੰਦਰ ਵੀਰੇ।
ਪ੍ਰੀਤ ਹੈ ਬਾਈ।
ਸੁੱਖ ਸੰਧੂ।
ਅੱਛਾ ਬਾਈ, ਯਾਰ ਦੋਸਤ ਹੋਈ ਸਾਰੇ?
ਸਾਰੇ ਬਾਈ ਸਾਰੇ।
ਭਰਾ
ਦੋਸਤ ਵਾਲੀ ਗੱਲ ਤਾਂ ਨਿਬੜ ਗਈ, ਭਰਾ ਆਂਗੇ ਹਾਂ।
ਕੰਨੀ ਨੱਤੀਆਂ ਪਾਈਆਂ ਹੋਈਆਂ ਨੇ ਬਾਈ।
ਬਾਈ ਸ਼ੌਂਕ ਆ ਬਾਈ, ਮੁੱਢ ਤੋਂ ਦਾਦੇ ਪੜਦਾਦੇ ਤੋਂ ਚੱਲਦਾ ਆ ਰਿਹਾ ਹੈਗਾ।
ਫਿਰ ਕਿਹਦੇ ਨਾਲ ਜ਼ਿਆਦਾ ਪਿਆਰ ਰਿਹਾ ਘਰ ਦੇ ਵਿੱਚ, ਦਾਦੇ ਨਾਲ ਕਿ ਪਾਪਾ ਨਾਲ?
ਯਾਰ ਵੈਸੇ ਤਾਂ ਦਾਦਾ ਜੀ ਨਾਲ ਨੇ, ਵੱਡੇ ਨੇ ਗਏ, ਉਹਨਾਂ ਦਾ ਤੁਹਾਨੂੰ ਪਤਾ ਪੀੜ੍ਹੇ ਤੋਂ ਸਾਰਿਆਂ ਨੂੰ ਵੱਡਿਆਂ ਦੀ ਸੁਣਦੇ ਆ ਰਹੇ ਹੈਗੇ, ਤਾਂ ਕਰਕੇ ਤਿੰਨੇ ਜਾਣੇ ਭਰਾ ਹੀ ਆ ਇੱਕ ਤਰ੍ਹਾਂ ਦੇ। ਦਾਦੇ ਪਾਪਾ ਵਾਲੀ ਤਾਂ ਗੱਲ ਮੁੱਕੀ ਗਈ, ਭਰਾ ਉਹ ਵੀ ਭਰਾ ਨੇਗੇ ਆਪਣੇ।
ਬਾਈ ਘਰਦਿਆਂ ਦੇ
ਤਾਂ ਰਿਸ਼ਤੇ ਹੀ ਭਰਾ ਹੀ ਬਣਾ ਲਏ। ਜਾ ਓਏ, ਫਿਰ ਡੈਡੀ ਕਿਹਨੂੰ ਕਹਿਣਾ?
ਉਹ ਰਿਸ਼ਤੇਦਾਰਾਂ ਮੂਹਰੇ ਕਹਿੰਦੇ ਹੈਗੇ, ਡੈਡੀ ਰਿਸ਼ਤੇਦਾਰਾਂ ਮੂਹਰੇ ਨੇ, ਵੈਸੇ ਭਰਾ ਆਂਗੇ। ਸ਼ਾਮ ਨੂੰ ਜਦੋਂ ਗਲਾਸੀ ਗਲਾਸੀ ਲੱਗਦੀ ਹੈ ਨਾ, ਉਦੋਂ ਭਰਾ ਆਂਗੇ।
ਰਿਸ਼ਤੇਦਾਰਾਂ ਦੇ ਵਿੱਚੋਂ ਫਿਰ ਬਾਈ ਸਾਥ ਦਿੰਦੇ ਨੇ ਕੋਈ ਰਿਸ਼ਤੇਦਾਰ?
ਰਿਸ਼ਤੇਦਾਰਾਂ ਨਾਲ ਬਾਈ ਘੱਟ ਹੀ ਬਣਦੇ ਆ, ਸਹੀ ਗੱਲ ਦੱਸਾਂ।
ਉਹ ਗਾਣਾ ਨਹੀਂ, ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ ਨਹੀਂ ਮੈਂ ਆਪ ਬਣਿਆ।
ਮੌਕੇ ਬਹੁਤ ਘੱਟ ਵਾਰ ਮਿਲਿਆ ਬਾਈ।
ਹੈ?
ਡੈਡੀ ਕਹਿੰਦਾ ਮੌਕੇ ਬਹੁਤ ਘੱਟ ਵਾਰ ਮਿਲੇ ਇਹਨੂੰ।
ਅੱਛਾ
ਕਿਉਂਕਿ ਰੋਜ਼ ਹੀ ਗਲਾਸੀ ਖੜਕਾਈ ਰੱਖਦਾ, ਡੈਡੀ ਕਿੱਥੋਂ ਕਹੂਗਾ।
ਰਿਸ਼ਤੇਦਾਰਾਂ ਨੂੰ ਤੈਨੂੰ ਪਤਾ ਘੱਟ ਬਣਦੀ ਹੈ, ਉਹ ਫਿਰ ਕਦੇ ਕਦੇ ਆਉਂਦੇ ਨੇ, ਉਹ ਕਦੇ ਕਦੇ ਉਹ ਕਹਿੰਦਾ ਇਹ।
ਅੱਛਾ ਬਾਈ, ਪੜ੍ਹਦੇ ਪੜ੍ਹਦੇ ਵੀ ਹੈਗੇ ਹੋ ਜਾਂ ਫਿਰ ਕੱਲੀ ਗੇੜੀ ਰੂਟ ਦੇ ਉੱਤੇ?
ਹਾਂ, ਜਿਹੜੀ ਰੋਡ ਤੇ ਆ ਬਾਈ, ਉਹ ਖੜੀ ਆ ਆਪਣੀ ਰਾਣੀ
ਵਿਹਲੇ ਆ ਬਾਈ।
ਸੰਗਾਰੀ ਦੇਖ।
ਅੱਛਾ, ਫਿਰ ਬਾਈ ਖਰਚਾ ਕਿਵੇਂ ਚੱਲਦਾਗਾ?
ਬਸ ਚੱਲੀ ਜਾਂਦਾ ਬਈ ਐਂ।
ਪਰਚਾ ਬਥੇਰੇ ਸਾਈਡ ਬਿਜ਼ਨਸ ਨੇ।
ਬਲੈਕ ਕਰਦੇ ਆ ਉਸਤਾਦ, ਬਲੈਕ ਕਰ ਦਿਆਂਗੇ।
ਨਾ ਨਾ, ਚੰਗੇ ਕੰਮਾਂ ਵੱਲ ਵੀ ਵਧਣਾ ਆਪਾਂ ਨੇ।
ਉਹ ਵੀ ਕੰਮ ਕਰਦੇ ਆ, ਚੰਗੇ ਵੀ ਕਰਦੇ ਆ, ਹੈਲਪ ਕਰਦੇ ਆ ਤਾਂ ਵੈਸੇ।
ਨਵਾਂ ਭਰਾ ਨੇ ਸ਼ੋਰੂਮ ਖੋਲਿਆ, ਵੇਖੋ you and ਮੀ, ਉਹ ਸਾਹਮਣੇ ਕਲੋਜ਼ ਆ, ਕੱਲ ਨੂੰ ਓਪਨਿੰਗ ਹੈ ਬਈ, ਪਹੁੰਚਿਓ ਸਾਰੇ ਜਣੇ ਪਟਿਆਲੇ ਲੀਲਾ ਭਵਨ।
ਆ ਉਹ ਉਹਦੀ ਕਰ ਮਾੜਾ ਜਿਹਾ ਪ੍ਰਮੋਸ਼ਨ ਕਰ ਉਹਦੀ।
ਮੇਰਾ ਸ਼ੋਰੂਮ ਹੈ ਉਸਤਾਦ, ਮੈਂ ਕੰਮ ਕਰਦਾ ਗਾ, ਆਪਣਾ ਸ਼ੋਰੂਮ ਹੈਗਾ ਕੱਪੜਿਆਂ ਦਾ, ਤਾਂ ਤਾਂ ਕਰਕੇ ਉਧਰੋਂ ਖਰਚਾ ਚੱਲ ਜਾਂਦਾ।
ਅੱਛਾ,
ਉਹ ਬਲੈਕ ਵਾਲਾ ਤਾਂ ਥੋੜ੍ਹਾ ਜਿਹਾ ਮਜ਼ਾਕ ਸੀਗਾ।
ਡਿਸਕਾਊਂਟ ਦੇ ਦਿਓ ਫਿਰ ਸਾਨੂੰ ਜਦੋਂ ਅਸੀਂ ਆਏ।
ਦਸ ਪਰਸੈਂਟ ਡਿਸਕਾਊਂਟ ਕਰਾਂਗੇ ਤੁਹਾਨੂੰ, ਆਇਓ ਕੱਲ੍ਹ ਨੂੰ।
ਓਕੇ ਓਕੇ,
ਹਾਂਜੀ ਹਾਂਜੀ ਹਾਂਜੀ।
ਪ੍ਰਮੋਸ਼ਨ ਤਾਂ ਕਰ ਦੋ ਫਿਰ।
ਪਹੁੰਚੋ ਵੀ ਪਹੁੰਚੋ you and ਮੀ ਬਾਈ ਦੇ ਲੀਲਾ ਭਵਨ ਕਲਾ ਤੁਸੀਂ ਡੋਮ।
ਬਾਕੀ ਮੈਂ ਕਹਿ ਦਿੰਦਾ, ਡੇਢ ਸੌ ਦੇ ਦੋ, ਡੇਢ ਸੌ ਦੇ ਦੋ, ਕੰਪਨੀ ਦਾ ਮਾਲ, ਕੰਪਨੀ ਦਾ ਮਾਲ, ਲਫਾਫਾ ਨਾਲ ਇੱਕ ਪਾ ਇੱਕ ਧੋ। You you and ਮੀ ਵਾਲਿਆਂ ਦੇ ਆਓ ਬਾਈ ਜੀ, ਆਪਣਾ ਸ਼ੋਰੂਮ ਆ ਬਾਈ ਦਾ ਆਪਣਾ। ਪਾਲਾ ਪਾਲਾ ਕੀ ਚਾਹੀਦਾ? ਕੱਪੜੇ ਚਾਹੀਦਾ, ਮਿਲ ਜਾਣਗੇ। ਉਹ ਤੀ you and ਮੀ ਬਾਈ।
ਅੱਛਾ ਬਈ, ਪੱਗਾਂ ਬਹੁਤ ਸੋਹਣੀਆਂ ਤੁਸੀਂ ਬੰਨੀਆਂ ਹੋਈਆਂ ਨੇ ਯਾਰ, ਕਿਸੇ ਨੂੰ ਫੋਲੋ ਕਰਕੇ ਬੰਨ੍ਹਦੇ ਹੋ ਬਈ?
ਧੰਨਵਾਦ ਬਾਈ।
ਨਾ ਨਾ ਬਈ, ਫੋਲੋ ਤੇ ਨਹੀਂ, ਸ਼ੁਰੂ ਤੋਂ ਹੀ ਬਸ ਮੁੱਢ ਤੋਂ ਹੀ ਸ਼ੌਂਕ ਹੈ ਬਈ।
ਅੱਛਾ
ਆ ਇਹਦਾ ਉਹੀ ਮਾਰੀ ਜਾਂਦਾ। ਤਰਸੇਮ ਜੱਸੜ ਬਾਈ ਦਾ ਬਹੁਤ ਵੱਡਾ ਫੈਨ ਆ ਇਹ, ਡੇਲੀ ਗਾਣੇ ਲਾ ਕੇ ਪੱਗ ਬੰਨ੍ਹਦਾ ਉਹਦੀ। ਮੈਂ ਆਪ ਮੈਂ ਨਾਲ ਰਹਿਣਾ ਇਹਦੇ। ਹਾਂ,
ਅੱਛਾ ਬਈ, ਇਹ ਵੈਸੇ ਕਿੱਥੋਂ ਬਿਲੋਂਗ ਕਰਦੇ ਹੋ? ਪਿੰਡ ਤੋਂ ਬਿਲੋਂਗ ਕਰਦੇ ਹੋ ਕਿ ਸ਼ਹਿਰ ਤੋਂ?
ਪਿੰਡ ਸੰਗਰੂਰ ਸਾਈਡ।
ਅੱਛਾ, ਸੰਗਰੂਰ, ਚਲੋ ਵਧੀਆ ਗੱਲ। ਤੁਸੀਂ ਬਈ?
ਲੋਕਲ ਆ ਬ్రో, ਲੋਕਲ ਹੀ ਹੈਗੇ।
ਪਿੰਡ ਆ ਬਾਈ ਕੁਰਸ਼ੇਤਰ ਤਾਂ।
ਯਾਰ ਇਹ ਤੁਸੀਂ ਸਾਰੇ ਇੱਕ ਤੇ ਬੀਅਰਡ ਦੇ ਵਿੱਚ ਵਧੀਆ ਹਨੀ ਮੈਚੁਰ ਜਿਹੇ ਲੱਗਦੇ ਹੋ, ਬਾਈ ਕੱਚਾ ਜਿਹਾ ਚੱਕੀ ਫਿਰਦੇ ਹੋ ਨਾਲ।
ਇਹ ਥੋੜ੍ਹਾ ਜਿਹਾ ਛੋਟਾ ਹੈਗਾ, ਹਜੇ ਸਟੱਡੀ ਚੱਲ ਰਹੀ ਹੈ ਇਹਦੀ, ਅਸੀਂ ਕੰਪਲੀਟਡ ਸਟੱਡੀ।
ਕੱਚਾ ਵੀ ਚਾਹੀਦਾ ਨਾ।
ਕੰਪਲੀਟ ਕਿੰਨੀ ਪੜ੍ਹ ਲਈ ਬਈ, ਕੀ ਕੀ ਪੜ੍ਹ ਲਿਆ ਫਿਰ?
ਹਾਂ, ਪਰ ਕਰੀਆਂ ਤਾਂ ਬਾਈ ਪਲੱਸ ਟੂ ਹੈ, ਚਾਰ ਪੰਜ ਸਾਲ ਹੋ ਗਏ ਡ੍ਰੌਪ ਕਰੀ ਨੂੰ ਸਟੱਡੀ।
ਪੜਨਾ ਹੈ ਬੰਦੇ ਉਹ ਬੜੇ ਨੇ, ਹੋਰ ਤਾਂ ਕੀ ਪੜਨਾ।
ਅੱਛਾ ਬਾਈ, ਸਹੇਲੀ ਕਿਹਦੀ ਹੈਗੀ ਆ? ਤੁਸੀਂ ਇੱਦਾਂ ਇਹ ਦੱਸੋ।
ਕਿਸੇ ਦੀ ਨਹੀਂ।
ਸਹੇਲੀ ਇਹਦੀ ਆਪਣੇ ਬਾਈ ਦੀਆਂ ਤਿੰਨ ਨੇ, ਇਹਦੀ ਬਾਈ ਦੀ ਪਰਸਨਲ ਆ।
ਆਪਣੀ ਤਾਂ ਬਈ ਬਾਹਰ ਹੈ, ਆਪਣੀ ਤਾਂ ਬਈ ਬਾਹਰ ਇੱਕ ਹੀ ਹੈ,
ਇੱਕੋ ਹੀ ਆ। ਅੱਛਾ, ਕਿੰਨਾ ਕੁ ਪਿਆਰ ਆ ਬਾਈ ਫਿਰ?
ਵਾਧੂ ਆਪਣਾ ਤਾਂ।
ਨਾਂ ਲਿਖਾਈ ਫਿਰਦਾ
ਦਿਲ
ਨਾ ਦਿਖਾ ਦੇ
ਆਹ ਦੇਖ
ਤੇ ਵਿਖਾ ਦੇ।
ਆ ਆ
ਚੱਕ,
ਆ ਹੁੰਦਾ ਪਿਆਰ, ਮੇਰਾ ਵੀ ਸੱਚਾ ਪਿਆਰ ਹੈ ਨੌ ਨਾਲ।
ਕਹਿੰਦਾ ਇੱਕੋ ਰੱਖੀ ਜਾਨ ਤੋਂ ਪਿਆਰੀ ਜੱਟ ਨੇ।
ਸਹੀ ਗੱਲ ਦੱਸਾਂ ਵੀ ਪਿਆਰ ਤਾਂ ਯਾਰ ਵਧੀਆ ਹੈਗਾ ਹਰ ਇੱਕ ਨੂੰ, ਹਰ ਇੱਕ ਪਰਸਨਲ।
ਪਰਸਨਲ ਹੁੰਦੀ ਹੈ, ਹਰ ਇੱਕ ਪਰਸਨਲ ਹੁੰਦੀ ਹੈ। ਇਹ ਮੈਂ ਇੱਕ ਦਿਨ ਪਤਾ ਲੱਗਿਆ ਮੈਨੂੰ ਇਹ ਹਿਸਾਬ।
ਉਹ ਇਹਨੂੰ ਬਈ ਹਰੇਕ ਨਾਲ ਹੀ ਸੱਚਾ ਪਿਆਰ ਹੋ ਜਾਂਦਾ ਹੈ, ਸਾਡੇ ਭਰਾ ਨੂੰ ਹਰੇਕ ਪਸੰਦ ਆ ਜਾਂਦੀ ਹੈ।
ਗਾਜਰ ਮੂਲੀ ਵਾਂਗੂ ਥਾਂ ਥਾਂ ਤੇ ਸੱਚਾ ਪਿਆਰ ਹੋਇਆ।
ਅਹ ਕੋਈ ਐਸੀ ਹੈ ਹੀ ਨਹੀਂ ਕੁੜੀ ਜਿਹਦੇ ਨਾਲ ਸੱਚਾ ਪਿਆਰ ਨਾ ਹੋਏ, ਦਿਲੋਂ ਰੂਹ ਰੂਹ ਤੋਂ ਪਿਆਰ ਕਰਦਾ ਏ ਕਿ ਨਹੀਂ।
ਅੱਛਾ ਬਈ, ਇੱਕ ਹੋਰ ਕਿਸਾਨੀ ਅੰਦੋਲਨ ਚੱਲਣ ਦਾ ਤਾਂ ਹੈ, ਕਿੰਨਾ ਕੁ ਯੋਗਦਾਨ ਆ ਬਾਈ ਤੁਹਾਡੀ ਪੰਜਾਬ ਦੀ ਜਵਾਨੀ ਦਾ?
ਯੋਗਦਾਨ ਬਈ ਪੂਰਾ ਹੈ।
ਫਿਰ ਤੁਹਾਡੇ ਸਾਹਮਣੇ ਹੁਣ ਜਵਾਨੀ ਗਈ ਸੀ ਯਾਰ, ਸਾਹਮਣੇ ਫਾਇਰ ਕਰ ਰਹੇ ਨੇ, ਗੋਲੀਆਂ ਮਾਰ ਰਹੇ ਨੇ। ਜਵਾਨੀ ਯਾਰ ਦੇਖੋ, ਬਹੁਤ ਜ਼ਿਆਦਾ ਇਕੱਠ ਆ, ਆਪਣੇ ਪਿੰਡਾਂ ਤੋਂ ਗਏ ਨੇ ਲੋਕ, ਵਿਚਾਰੇ ਭੁੱਖੇ ਬੈਠੇ ਨੇ ਹਨਾ, ਫੇਰ ਵੀ ਆਪਣਾ ਉੱਥੇ ਖੜੇ ਨੇ। ਹਫ ਦੋ ਹਫ਼ਤੇ ਹੋ ਗਏ ਉਹਨਾਂ ਨੂੰ ਗਿਆ ਨੂੰ। ਬਾਕੀ ਦੇਖੋ ਕੀ ਬਣਦਾ ਅੱਗੇ।
ਬਈ ਇਸੇ ਕਰਕੇ ਫਿਰ ਘਰ ਦੇ ਵੀ ਡਰਦੇ ਨੇ, ਤੈਨੂੰ ਪਤਾ ਹੀ ਹੈ ਹਨਾ, ਕਿਉਂਕਿ ਤੁਹਾਡੇ ਸਾਹਮਣੇ ਫਾਇਰ ਕੀਤੇ ਉਹਨਾਂ ਨੇ, ਕੋਈ ਜ- ਪੰਜਾਬ ਦੀ ਜਵਾਨੀ ਦਾ ਖਿਆਲ ਹੀ ਨਹੀਂਗਾ। ਫਿਰ ਇਹ ਚੋਂ ਜਵਾਨੀ ਵੀ ਵਿਚਾਰੀ ਕੀ ਕਰੇ ਹੁਣ।
ਉਹ ਵੀ ਤਾਂ ਬਾਈ ਪੰਜਾਬੀ ਹੋਣੇ ਜਿਹੜੇ ਮਾਰਦੇ ਨੇ, ਉਹ ਕੌਣ ਨੇ? ਉਹ ਵੀ ਕਿਸਾਨਾਂ ਦੇ ਪੁੱਤ ਨੇ, ਉਹ ਕਿਹੜਾ ਕਿਸੇ ਦੇ ਨੇ? ਉਹਨਾਂ ਨੂੰ ਬਸ ਆਪਣੀ ਥੋੜੀ ਨੌਕਰੀ ਕਣੀ ਦੇਖਣਾ ਪੈਂਦਾ ਵੀ ਸਾਡੀ ਨੌਕਰੀ ਘਰ ਕਣੀ ਕਿੱਥੇ ਜਾਣਗੇ।
ਅੱਛਾ ਅੱਛਾ ਬਾਈ, ਪੰਜਾਬ ਦੇ ਨਾਲ ਕਿੰਨਾ ਕੁ ਪਿਆਰ ਆ? ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨਾ ਕੁ ਪਿਆਰ ਆ?
ਬਹੁਤ ਪਿਆਰ ਆ ਬਾਈ, ਫਾਈਲ ਲਾਈ ਹੋਈ ਆ, ਬਾਹਰ ਨਹੀਂ ਗਿਆ, ਪੈਂਤੀ ਲੱਖ ਰੁਪਏ ਦੇਤਾ ਫਿਰ ਵੀ ਬਾਹਰ ਨਹੀਂ ਗਿਆ। ਪਿਆਰ ਬਾਹਲਾ ਹੀ ਆ ਪੰਜਾਬ ਨਾਲ, ਜਿੰਨੀ ਐਸ਼ ਯਾਰ ਇੱਥੇ ਆ, ਬਾਹਰ ਮੈਨੂੰ ਲੱਗਦਾ ਹੈ ਨਹੀਂ ਗੀ।
ਇੱਧਰ ਦੇਖ, ਇੰਨਾ ਪਿਆਰਾ, ਢਾਈ ਤਿੰਨ ਸਾਲ ਹੋ ਗਏ ਆਇਲਸ ਨਹੀਂ ਕੱਢੀ।
ਇਹ ਤੇ ਇੱਧਰ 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 ਦੁਬਾਰਾ।
ਮੈਂ ਕਿਹਾ ਢਾਈ ਤਿੰਨ ਸਾਲ ਹੋ ਗਏ ਆਇਲਸ ਨਹੀਂ ਕੱਢੀ।
ਅੱਛਾ, ਕੋਈ ਕੀ ਕੀ ਰੀਜ਼ਨ ਸੀਗਾ ਵੀ ਪੰਜਾਬ ਦੇ ਨਾਲ ਜ਼ਿਆਦਾ ਪਿਆਰ ਆ?
ਬੰਬਾ Patiala, Patiala ਮੋਹ ਲੈਂਦਾ ਬੰਦੇ ਨੂੰ, ਇਹ ਨਹੀਂ ਛੱਡਦਾ।
ਘਰਦਿਆਂ ਨੇ ਕੁੱਟਿਆ ਨਹੀਂ ਹੈ?
ਪਟਿਆਲੇ ਦਾ ਪਾਣੀ ਕਹਿੰਦਾ ਜਿੰਨੇ ਆਏ ਨੇ ਉਰੇ ਬਗਾਨੇ ਔਰ ਪਿੰਡਾਂ ਚੋਂ ਕੋਈ ਨਹੀਂ ਮੁੜਿਆ।
ਅੱਛਾ, ਘਰਦਿਆਂ ਨੇ ਕੁੱਟਿਆ ਨਹੀਂ? ਮੰਮੀ ਨੇ ਕਿਹਾ ਨਹੀਂ ਫਿਰ ਕੁਛ?
ਬਾਈ ਕਹਿੰਦੇ ਆ, ਹੁਣ ਕੀ ਕਰੀਏ।
ਕੁੱਟ ਕਿਹਦੇ ਤੋਂ ਜ਼ਿਆਦਾ ਖਾਧੀ ਆ ਬਾਈ, ਮੰਮੀ ਤੋਂ ਕਿ ਡੈਡੀ ਤੋਂ?
ਮੰਮੀ ਦੀ ਖਾਧੀ ਆ, ਡੈਡੀ ਕੁੱਟਦਾ ਕਦੇ ਕਦੀ ਆ, ਪਰ ਜਾਂ ਕੁੱਟਦਾ ਫਿਰ ਤਸੱਲੀ ਕਰਾ ਦਿੰਦਾ। ਹਾਂ, ਉਹਦਾ ਬੰਨਿਆ ਇੰਜਣ ਲੋਟ ਆ ਜਾਂਦਾ ਫਿਰ।
ਅੱਛਾ
ਮੁੜ ਕੇ ਧੂੰਆਂ ਨਹੀਂ ਚੱਕਦਾ, ਮਗਲੈਲ ਨਹੀਂ ਚੱਕਦਾ ਮੁੜ ਕੇ ਫਿਰ ਹਨਾ।
ਆਪੇ ਤਿਆਰ ਕਰੂਗਾ ਉਹਦਾ ਖੋਲ ਕੇ।
ਅੱਛਾ, ਤੁਸੀਂ ਤੇ ਨਹੀਂ ਖਾਧੀ ਕਦੇ ਕੁੱਟ?
ਹੋਰ ਨਾ ਬਈ, ਆਪਣੇ ਕੁੱਟ ਨਹੀਂ ਪਈ।
ਹੈਂ?
ਰੋਜ਼ ਮੇਤੀ ਖਾਂਦਾ ਪੀਜੀ 'ਚ, ਮੈਂ ਹੀ ਕੁੱਟਦਾ ਇਹਨੂੰ ਤਾਂ, ਇਹਦੇ ਘਰ ਦੇ ਨਹੀਂ ਕੁੱਟਦੇ ਇਹਨੂੰ, ਘਰਦਿਆਂ ਤੋਂ ਡਰਦਾ ਨਹੀਂ ਇਹ। ਮੈਂ ਸਹੇਲੀਆਂ ਨਾ ਬਾਈ ਯਾਰ, ਸਹੇਲੀਆਂ ਤੋਂ ਯਕੀਨ ਜਿਹਾ ਉੱਠਿਆ ਪਿਆ, ਸਹੇਲੀ ਸਹੂਲੀ ਨਹੀਂ ਬਣਾਉਣੀ।
ਤੁਹਾਡੀ ਨਹੀਂ ਹੈਗੀ ਕੋਈ ਸਹੇਲੀ?
ਦੋਸਤ ਬਾਉਣੇ, ਦੋਸਤ ਗਿਣੇ ਨਹੀਂ ਜਾਂਦੀਆਂ ਇੰਨੀਆਂ ਨੇ, ਬਹੁਤ ਵਧੀਆ ਬਣਦੀ ਆ ਆਪਣੀ, ਪਰ ਸਹੇਲੀ ਵਾਲਾ ਨਾ ਹੁਣ ਨਹੀਂ।
ਪਾਰਟ ਟਾਈਮ ਕਦੇ ਜੌਬ ਕੋਈ ਕਰਨੀ ਹੋਏ, ਮੈਂ ਤੁਹਾਨੂੰ ਤੁਹਾਨੂੰ ਮੈਂ ਜੌਬਾਂ ਦੱਸਦਾ ਕੋਈ, ਤੁਸੀਂ ਉਹਦੇ ਵਿੱਚੋਂ ਜੋ ਸਿਲੈਕਟ ਕਰਨੀ ਹੋਏ ਤੁਸੀਂ ਕੀ ਕਰੋਗੇ?
ਹਾਂ ਬਾਈ ਮੈਂ ਕਰਦਾ। ਹੂੰ
ਇੱਕ ਤੇ ਰਿਸ਼ਤੇ ਕਰਾਉਣਾ, ਕਬਾੜ ਦਾ ਕੰਮ ਆ, ਠੀਕ ਆ, ਇਹਨਾਂ ਦੋਨਾਂ ਦੇ ਵਿੱਚੋਂ ਕੀ ਸਿਲੈਕਟ ਕਰੋਗੇ ਤੁਸੀਂ?
ਹੂੰ ਹੂੰ ਬਾਈ ਮੈਂ ਤਾਂ ਦੋਨੇ ਹੀ ਕਰ ਲੂੰ।
ਅੱਛਾ, ਜੇ ਆਪਾਂ ਕਬਾੜ ਦਾ ਕੰਮ ਕਰਨਾ ਹੈ ਫਿਰ ਦੱਸੋ ਕਿਵੇਂ ਜੇ ਬੁਲਾਇਆ ਕਰੋਗੇ?
ਕਬਾੜ ਦਾ ਕੰਮ ਕਰਨਾ ਹੈ, ਕਬਾੜ ਦਾ ਕੰਮ ਕੀ ਆ? ਰੱਦੀ ਵੇਚ, ਲੋਹਾ ਵੇਚ।
ਆ ਗਏ ਵਪਾਰੀ, ਠੋਕ ਕੇ ਵਪਾਰੀ।
ਅੱਛਾ ਬਾਈ, ਇਹ ਹਰਿਆਣੇ ਤੋਂ ਬਾਈ ਆਪਣਾ।
ਇਹ ਬਾਈ ਅੰਬਾਲਾ ਸਾਈਡ
ਹਾਂਜੀ ਭਾਈ, ਅੰਬਾ ਕੁਰੂਕਸ਼ੇਤਰ ਦਾ।
अच्छा, आपकी नहीं सहेली है फिर कोई?
ਨਾ ਬਣੀ ਹੋਣੀ ਯਾਰ ਕੋਈ।
ਕਰਦੇ ਕਿੰਗਾ,
ਨਾ ਬਣੀ ਹੋਣੀ ਕੋਈ, ਬਸ ਭਾਈ ਹੈ ਆਪਣੇ, ਬ- ਬੜੇ ਭਾਈ ਹੈ।
ना, मेरा भी भाई शहर लवी है, हरियाणा बॉर्डर पे हूँ मैं।
ਅੱਛਾ ਅੱਛਾ, ਖੜਾ ਥਾ।
हाँ, हरियाणवी बोलूँ फिर मैं तेरे?
ਹਾਂ ਬੋਲ ਲੈ, ਕੋਈ ਚੱਕਰ ਕੋ ਨਹੀਂ।
अच्छा, ਪੰਜਾਬੀ ਬੋਲ ਲਓ।
ਪੰਜਾਬੀ ਆਂਦੀ ਨਹੀਂ ਯਾਰ ਥੋੜੀ ਹੈ।
ਹੌਲੀ ਹੌਲੀ ਸਿਖਾ ਰਿਹਾ ਇਹਨੂੰ, ਸਿਖਾ ਰਿਹਾ ਸਿਖਾ ਰਿਹਾ।
ਸਿਖਾਓ ਵੀ, ਸਿਖਾਓ ਮੁੰਡੇ ਨੂੰ ਪੰਜਾਬੀ ਸਿਖਾ ਦਿਓ।
ਐਂ ਕਹਦੇ ਕਿ ਫੱਟੇ ਚੱਕਦਾ ਇਹ।
ਫੱਟੇ ਚੱਕ ਦਿਆਂਗੇ।
ਹਾਂ,
ਬਾਈ ਦੀ ਸਹੇਲੀ ਵੀ ਬਣਾਓ ਯਾਰ ਇੱਕ ਫਿਰ।
ਸਹੇਲੀ ਪ੍ਰੋਸੈਸ ਚੱਲੀ ਜਾਂਦਾ।
ਹਾਂ।
ਪਹਿਲਾਂ ਬੋਲੀ ਸਿਖਾ ਦਈਏ ਨਾ, ਮੈਂ ਤੇ ਉੱਥੇ ਕਿੰਗਾ ਕਿੰਗਾ ਕਰੀ ਜਾਏ ਕਿੰਗ।
ਫਿਰ ਹਾਂ, ਕਿਤੇ ਉੱਥੇ ਕਰੀ ਜਾਵੇ ਕਿੰਗਾ ਕਿੰਗਾ, ਫਿਰ ਸਾਨੂੰ ਸਿਆਪਾ ਛਿੜ ਜੂ, ਉਹਨੇ ਕਹਿਣਾ ਵੀ ਤੂੰ ਜਾ ਬਾਬਾ, ਸਾਡੇ ਵੱਸ ਦਾ ਨਹੀਂ ਹੈ।
ਇਹਦੀ ਸੇ ਇਹਦੀ ਸਹੇਲੀ ਨੂੰ ਆਖੇ ਕਰੇ ਵੀ ਇੱਥੇ ਆ ਜਾ, ਬੋਸਟਨ ਬਾਈਟ ਆ ਜਾ, ਇਹਨੇ ਕਹਿਣਾ ਕਿੰਗਾ ਬੇਰਾ ਨਹੀਂ।
ਮੇਰਾ ਨਹੀਂ ਪਤਾ। ਇੱਕ ਇਹਦੀ ਆਦਤ ਤੇ ਇੱਕ ਗੱਲ 'ਚ ਕਹਿ ਦਿੰਦਾ ਬੇਰਾ ਨਹੀਂ ਪਤਾ, ਫਿਰ ਉੱਥੇ ਔਖਾ ਹੋ ਜਾਊਗਾ। ਉਹ ਪੰਜਾਬਣ, ਇਹ ਉਧਰੋਂ ਮਾਮਾ ਹਰਿਆਣਵੀ, ਇਹ ਤਾਂ ਸਾਰੀ ਉਮਰ ਲੜਦੀ ਰਹਿਣਗੇ। ਫਿਰ ਸਾਨੂੰ ਅਸੀਂ ਵਿੱਚ ਵਿਚੋਲੇ ਹੋਵੇਂ, ਸਾਡੇ ਊਂ ਤਿੰਨ ਖੂੰਜੇ ਪਰੌਂਠੇ ਪੈ ਜਾ ਕਰਨਗੇ।
ਵਿਚੋਲਿਆਂ ਦੇ ਕਹਿੰਦੇ ਪੈਂਦੀਆਂ ਵੀ ਬਹੁਤ ਨੇ।
ਹੋਰ ਚੱਲ ਐ ਤਾਂ ਕਰਾਵਾਂਗੇ ਭਰਾ ਦੀ।
ਅੱਛਾ ਬਈ, ਕੁੜੀਆਂ ਯਾਰ, ਇੱਕ ਹੋਰ ਗੱਲ ਸੀ, ਕੁੜੀਆਂ ਕਿੱਥੇ ਦੀਆਂ ਜ਼ਿਆਦਾ ਧੋਖੇਬਾਜ਼ ਹੁੰਦੀਆਂ ਨੇ?
ਸਾਰੀ ਸਾਰੀ।
ਸਾਰੇ ਕਿਤੇ ਦੀ
Patiala, Patiala, ਪਟਿਆਲੇ ਤੇ ਚੰਡੀਗੜ੍ਹ ਦੀਆਂ, ਚੰਡੀਗੜ੍ਹ ਦੀਆਂ।
ਹੈ ਪਟਿਆਲੇ ਤੇ?
Patiala ਦਾ ਵੀ ਬਾਅਦ ਚ ਆਉਂਦਾ, ਚੰਡੀਗੜ੍ਹ ਪਹਿਲਾਂ।
ਪਹਿਲਾਂ Patiala ਆਉਣ ਲੱਗ ਗਿਆ ਹੁਣ।
ਬਾਹਰ ਦੇ ਲਾਇਕ ਹੁੰਦੀ ਨਹੀਂ ਕੁੜੀ ਪਹਾੜਾਂ ਦੀ ਕਿ ਨਹੀਂ ਹਿਮਾਚਲ ਦੀ।
ਹਾਂ, ਫਿਰ ਤੁਸੀਂ ਨਾਲ Patiala ਪੈ ਕਹੀ ਜਾਂਦੇ।
ਕਿਵੇਂ?
ਮੈਂ ਕਿਹਾ ਤੁਸੀਂ ਤੇ Patiala ਕਹੀ ਜਾਂਦੇ ਹੋ।
ਦੁਨੀਆਦਾਰੀ ਦੇਖੀ ਨਹੀਂ ਨਾ ਇਹ, ਹਜੇ ਛੋਟੇ ਨੇ, ਇਹਨਾਂ ਨੇ ਦੇਖਿਆ ਨਹੀਂ ਹੈਗਾ ਵੀ ਕਿੱਥੇ ਕੀ ਹੁੰਦਾ ਹੈਗਾ।
ਓਏ ਹੋਏ, ਉਹ ਯਾਰ ਪਹਿਲਾ ਨੰਬਰ ਤਾਂ ਜਦ ਨਾ ਰਿਲੇਸ਼ਨ 'ਚ ਤੀਜਾ ਬੰਦਾ ਆ ਜਾਂਦਾ, ਕੁੜੀ ਜਿੱਥੇ ਮਰਜ਼ੀ ਦੀ ਆ, ਮੁੰਡਾ ਹੈਗਾ ਚਾਹੇ, ਉਹ ਬਦਲ ਹੀ ਜਾਂਦੇ ਆਂਗੇ। ਇਹ ਤਾਂ ਆਪਾਂ ਐ ਨਹੀਂ ਕਹਿ ਸਕਦੇ ਵੀ ਕਿਸੇ ਏਰੀਏ ਦੀ, ਉਹ ਵੀ ਜਦ ਤੀਜਾ ਬੰਦਾ ਆ ਜਾਂਦਾ ਫਿਰ ਰਿਸ਼ਤੇ ਆਪਦੇ ਆਪ ਹੀ ਬਦਲ ਜਾਂਦੇ ਆਂਗੇ।
ਅੱਛਾ ਬਈ, ਇੱਕ ਹੋਰ ਗੱਲ ਸੀਗੀ ਯਾਰ, ਰਿਸ਼ਤਿਆਂ ਦੀ ਨਾ ਘਾਟ ਅੱਜ ਕੱਲ੍ਹ ਬਹੁਤ ਘੱਟ ਗਈ ਰਿਸ਼ਤਿਆਂ ਦੇ ਵਿੱਚ ਨਾ। ਤੇ ਅੱਜ ਕੱਲ੍ਹ ਨਾ ਆਪਣੇ ਜਿਹੜੇ ਬੱਚੇ ਨੇ, ਆਪਾਂ ਹੋ ਗਏ, ਆਪਾਂ ਯੰਗ ਏਜ ਦੇ ਵੀ ਹੋ ਗਏ, ਜਿਹੜੇ ਆਪਣੇ ਮਾਂ-ਬਾਪ ਦੇ ਨਾਲ ਆਪਾਂ ਨਾ ਗੱਲਬਾਤ ਬਹੁਤ ਘੱਟ ਕਰਦੇ ਆ, ਸ਼ਾਇਦ ਪਤਾ ਨਹੀਂ ਡਰਦੇ ਆ ਕਿਵੇਂ।
ਨਾ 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 ਭਰਾ, ਘਰਦਿਆਂ ਬਿਨਾਂ ਕੁਛ ਨਹੀਂ ਬਾਬਾ। ਆਪਾਂ ਤਾਂ ਮੈਂ ਹਫਤਾ ਉਰੇ ਹਫਤਾ ਘਰ, ਹਫਤਾ ਉਰੇ ਹਫਤਾ ਘਰ। ਨਾ ਨਾ
ਕੁਝ ਵੀ ਨਹੀਂ ਭਰਾਵਾ, ਜੋ ਤੁਰੇ ਫਿਰਦੇ ਆ ਘਰ ਦੇ ਸਿਰ ਤੇ ਹੀ ਆ, ਅਸੀਂ ਕਿੰਨੇ ਕੁ ਕਮਾਉਂਦੇ ਆ ਨਾ ਬਈ, ਖਰਚਾ ਪਤਾ ਘਰ ਦੇ
ਕਿਹੜਾ ਕੋਈ ਬਿਜ਼ਨਸ ਆ ਸਾਲੇ, ਕੋਈ ਬਿਜ਼ਨਸ ਨਹੀਂ, ਘਰਦਿਆਂ ਸਿਰ ਤੇ ਹੀ ਐਸ਼ ਆ, ਜਿੰਨਾ ਟਾਈਮ ਹੈਗੇ ਐਸ਼ ਹੀ ਐਸ਼ ਆ ਮਾਮਾ। ਇੱਕ ਦਿਨ ਉਹਨਾਂ ਨੂੰ ਵੀ ਕਰਾਉਣੀ ਹੈਗੀ, ਵਾਹਿਗੁਰੂ ਕਿਰਪਾ ਕਰੇ ਸੈਟਿੰਗ ਹੋ ਜੇ।
ਕਿੰਨੀ ਐਸ਼ ਕਰਦੇ ਆ। ਜੱਟ ਦੱਸ ਦੂ ਕਿਵੇਂ ਕਰਵਾਉਂਦਾ ਲਾਣੇਦਾਰ ਜਾਣ ਦਾ, ਬਸ ਇੱਕੋ ਗੱਲ ਏ।
ਅੱਛਾ ਹੁਣ ਬਈ ਇਹ ਤੁਹਾਡੇ ਯਾਰਾਂ ਦੋਸਤਾਂ ਨੇ ਮੈਨੂੰ ਦੱਸਿਆ ਸੀ ਤੁਸੀਂ ਗਾ ਲੈਂਦੇ ਹੋ,
ਨਾ ਮੈਂ ਗਾਉਂਦਾ ਨਹੀਂ ਹੈਗਾ ਭਰਾ, ਸੱਚੀ। ਮੈਂ ਮੈਂ ਲਿਖਦਾ, ਮੇਰਾ ਫੋਨ ਖਰਾਬ ਹੈ, ਮੈਂ ਉਹ ਚ ਸਾਰਾ ਕੁਝ ਪਿਆ ਲਿਖ।
ਕੁਛ ਵੀ ਦੋ ਲਾਈਨਾਂ ਅਹ, ਜੋ ਦਿਲ ਤੋਂ, ਤੁਹਾਡੇ ਦਿਲ ਤੋਂ ਕਹਿ ਸਕੋ ਤੁਸੀਂ।
ਦਿਲ ਤੋਂ ਯਾਰ ਕੀ ਕਹੀਏ, ਕੀ ਚਾਹੀਦਾ ਆ? ਕੱਪੜੇ ਚਾਹੀਦੇ ਆ।
ਕਿੱਥੋਂ ਮਿਲਣਗੇ? You and me collection ਤੋਂ।
ਡੇਢ ਸੌ ਦਾ ਤਾਂ ਉੱਥੇ ਅੰਡਰਵੀਅਰ ਵੀ ਨਹੀਂ ਰੱਖੇ।
ਓਏ ਵੇ- ਚਲੋ ਸ਼ਾਇਰੀ ਯਾਰ, ਚੱਲ ਦੋ ਲਾਈਨਾਂ ਨੇ, ਪਤਾ ਨਹੀਂ ਜੁੜਨੀਆਂ ਪਤਾ ਨਹੀਂ, ਹੁਣੀ ਕੁਝ ਕਹਿ ਲੈਂਦੇ ਆ।
ਚਲੋ ਜੀ, ਸ਼ਾਇਰੀ ਇੰਨਾ ਸ-
ਕਹਿੰਦਾ ਤੇਰੇ ਤੇ ਕਿਵੇਂ ਇਤਬਾਰ ਕਰਾਂ, ਮੈਂ ਟੁੱਟਿਆ ਹੋਇਆ ਹਾਂ, ਦੱਸ ਫਿਰ ਤੋਂ ਕਿਵੇਂ ਪਿਆਰ ਕਰਾਂ।
ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਕਰਕੇ। Out Route Gedi ਸ਼ੋਅ ਦਾ ਨਾਮ ਆ ਬਾਈ, ਇੱਕ ਵਾਰ ਤੁਸੀਂ ਅਨਾਉਂਸ ਕਰ ਦਿਓ ਵੀ ਦੇਖੋ ਜਰੂਰ।
ਓਕੇ ਜੀ, ਓਕੇ, ਜਰੂਰ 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 ਵੀਰੇ ਆਪਣਾ ਬਾਈ ਦਾ Gedi route ਪੇਜ ਹੈ, ਇਹਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਬਾਈ ਦੀ ਸਪੋਰਟ ਕਰਨੀ ਆ ਆਪਾਂ। ਜਿਵੇਂ ਆਪਾਂ ਬਾਈ ਦੀ ਸਪੋਰਟ 'ਚ ਖੜੇ ਆ, ਉਵੇਂ ਸਭ ਨੇ ਖੜਨਾ। ਚਲੋ ਓਕੇ ਜੀ, thank you, bye.
Thank you, thank you. ਆਓ ਜੀ, ਇੱਦਾਂ ਦੇ ਹੋਰ ਨੌਜਵਾਨਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਆਓ ਜੀ, ਮਿਲੇ ਨੇ ਨੌਜਵਾਨ ਤਿੰਨ ਯਾਰ ਬੇਲੀ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਲੀਲਾ ਭਵਨ ਦਾ ਕਿੰਨਾ ਕੁ ਆਨੰਦ ਮਾਣੇ। ਬਾਈ ਕਿਵੇਂ, ਠੀਕ ਹੋ?
ਵਧੀਆ ਜੀ, ਤੁਸੀਂ ਦੱਸੋ ਵੀਰੇ?
ਬਹੁਤ ਵਧੀਆ, ਬਹੁਤ ਵਧੀਆ। ਹੋਰ ਬਾਈ ਕਿਵੇਂ ਹੋ?
ਵਧੀਆ ਵੀਰ ਜੀ, ਵਧੀਆ, ਤੁਸੀਂ ਦੱਸੋ?
ਵਧੀਆ ਜੀ, ਵਧੀਆ। ਕੀ ਨਾਮ ਆ ਬਾਈ ਤੁਹਾਡਾ ਫਿਰ?
ਸਾਹਿਲਪ੍ਰੀਤ ਵੀਰੇ।
ਸਾਹਿਲ।
ਸਨੀ ਸਨੀ।
ਸਨੀ।
ਮੇਰਾ ਕਿਰਤ ਵੀਰੇ।
ਅੱਛਾ ਬਈ, ਇੱਥੇ ਲੀਲਾ ਭਵਨ ਫਿਰ Gedi route ਦੇ ਉੱਤੇ ਆਏ ਹੋਏ ਹੋ?
ਨਾ ਵੀਰੇ, ਮੈਂ ਤਾਂ ਪੜ੍ਹ ਰਿਹਾ ਉਰੇ। ਇਹ ਆਏ ਆ ਕਿਹੜੀ, ਮੈਂ ਤਾਂ ਪੀਟੀ ਕਰ ਰਿਹਾ ਵੀਰੇ।
ਅੱਛਾ, ਕੀ ਕੀ ਕਰਦੇ ਹੋ ਬਾਈ? ਅੱਛਾ, ਤੁਸੀਂ ਬਾਈ?
ਵੀਰੇ ਮੈਂ ਆਪਣੀ ਯਾਦਾਂ ਤਾਜ਼ੀਆਂ ਕਰਨਾ ਹੈ।
ਉਹ ਬਾਈ ਪਿੱਛੇ ਜਾ ਰਹੇ। ਬਾਈ, ਕਿਵੇਂ ਹੋਏਗੀ ਪੀਟੀ?
ਤਰਲਿਆਂ ਨਾਲ ਹੋਏਗੀ ਜਾਨ ਮੇਰੀ ਏ।
ਕਿੰਨਾ ਟਾਈਮ ਹੋ ਗਿਆ ਫਿਰ?
ਬਾਈ ਤਾਂ ਪੱਕੇ ਹੋ ਗਿਆ ਪੀਟੀ ਚ ਇੱਕ ਹਿਸਾਬ ਦੇ ਹੁਣ।
ਅੱਛਾ,
ਹਾਂ, ਪੀ ਆਰ ਹੋ ਗਈ ਸਾਡੀ ਤਾਂ ਹੁਣ ਲੀਲਾ ਭਵਨ ਚ।
ਪੀ ਆਰ ਹੋ ਗਈ ਬਾਈ ਦੀ।
ਲੀਲਾ ਭਵਨ ਚ
ਪੀ ਆਰ ਹੋ ਗਈ ਵੀਰੇ ਸਾਡੀ ਤਾਂ, ਉਰੀ ਕੱਢ ਦਈਏ।
ਗ੍ਰੀਨ ਕਾਰਡ ਵਗੈਰਾ ਸਾਰਾ ਕੁਝ ਮਿਲ ਗਿਆ ਸਾਨੂੰ, ਗ੍ਰੀਨ ਕਾਰਡ ਵਗੈਰਾ ਸਾਰਾ ਕੁਝ ਮਿਲ ਚੁੱਕਿਆ।
ਹੁਣ ਕੈਨੇਡਾ ਜਾਣ ਦੀ ਲੋੜ ਨਹੀਂ।
ਨਾ, ਇੱਥੇ ਹੀ ਆਪਣੀ ਪੈਨਸ਼ਨ ਵਗੈਰਾ ਲੱਗ ਜਾਣੀ, ਗ੍ਰੀਨ ਕਾਰਡ ਮਿਲ ਗਿਆ ਆਪਾਂ ਨੂੰ।
ਬਾਈ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਹੈ ਵੀਰੇ।
ਅੱਛਾ, ਕਿੱਥੋਂ ਬਿਲੋਂਗ ਕਰਦੇ ਹੋ ਬਾਈ?
ਹਾਂਜੀ, ਆਪਾਂ ਵੀਰੇ ਮਲਕਪੁਰ ਤੋਂ ਬਿਲੋਂਗ ਕਰਦੇ, ਦੇਵੀਗੜ੍ਹ ਡਿਸਟ੍ਰਿਕਟ ਆਪਣਾ, district Patiala, sorry Patiala district.
Patiala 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 Patiala.
ਬੌਂਦਲੇ
ਭਾਵੁਕ ਹੋ ਗਿਆ, ਭਾਵੁਕ ਹੋ
ਅੰਦਰ ਵਾਲੀ ਭਾਵਨਾ ਬਾਹਰ ਆ ਗਈ ਨਾ ਮੇਰੀ।
ਆ ਬਾਈ ਕਿੰਨੇ ਦਿਨਾਂ ਦਾ ਦਬਿਆ ਬੈਠਾ ਜੀ ਵੀ ਕੋਈ ਮਿਲੇ।
ਬੌਂਦਲ ਬੌਂਦਲੇ ਪਏ ਆ ਸਾਰੇ ਪੀਟੀ ਦੇ ਵਿੱਚ, ਬਸ ਉਲਝੀ ਜਾ ਰਹੇ ਆ ਕਿ ਕਿਆ ਕਰਨਾ ਕਿਆ ਨਹੀਂ।
ਮੇਰੀ ਤਾਂ ਪਾਰ ਹੈ ਵੀਰੇ, ਮੇਰੀ ਪਾਰ ਹੈ।
ਬਈ ਨਾ ਇਹ ਬੰਦਾ ਬਾਹਰ ਤੇ ਆਇਆ ਬਾਈ, ਇਹ ਆਸਟ੍ਰੇਲੀਆ ਦਾ ਹੈ, ਇਸ ਨੂੰ ਕੋਈ ਲੋੜ ਨਹੀਂ ਹੈਗੀ ਕਰਨੇ ਦੀ।
ਬਾਹਰ ਮਤਲਬ ਅੱਛਾ, ਆਸਟ੍ਰੇਲੀਆ ਵਾਲਾ ਬੇਲੀ ਆਇਆ।
ਸਾਰਾ ਲਾਣਾ ਇਹਨਾਂ ਨੂੰ।
ਖੁਦ ਪਹਿਲਾਂ ਕਿਵੇਂ ਸਹਾਰਾ ਲੈ ਕੇ ਗਏ?
ਨਾ ਮੈਂ ਤਾਂ ਪੰਦਰਾਂ ਦਿਨਾਂ 'ਚ ਪਾਰ ਹੋ ਗਿਆ ਜੀ।
ਅੱਛਾ,
ਜਿੱਥੇ ਜਿੱਥੇ ਇਹਨੇ ਪੀਟੀ ਕਰੀ ਤੀ, ਉਹ ਇੰਸਟੀਚਿਊਟ ਅੱਜ ਬੰਦ ਹੋ ਚੁੱਕਿਆ ਹੈ।
ਉਹ ਅੱਜ ਬੰਦ ਹੈ,
ਨਹੀਂ ਨਹੀਂ, ਐ- ਐਸੇ ਹਾਲਾਤ
ਐਕਸਪਾਇਰ ਹੋ ਗਿਆ ਜਿੱਥੇ ਬਾਈ ਸਾਡੇ ਨੇ ਪੀਟੀ ਕੀਤੀ ਸੀ, ਉਹ ਤਰੱਕੀਆਂ 'ਚ ਹੋ ਗਿਆ ਮਤਲਬ ਕਿ ਉਹ।
ਹਾਂਜੀ।
ਭੋਗਦੇ ਆ ਮੈਂ।
ਕੀ ਕੀ ਖਾਣ ਪੀਣ ਨੂੰ ਕੀਤਾ ਫਿਰ ਉਹਨਾਂ ਨੇ?
ਖਾਣ ਪੀਣ ਨੂੰ ਤਾਂ ਉਹਨਾਂ ਸੜੀਆਂ ਜਲੇਬੀਆਂ ਮੱਥੇ ਮਾਰੀਆਂ, ਗਰਮ ਫਰੂਟੀਆਂ, ਠੰਡੀ ਗੁਲਾਬ ਜਾਮਣਾ ਵਾਹ ਜੀ।
ਅੱਛਾ ਬਈ, ਘਰਦਿਆਂ ਦਾ ਕਿੰਨਾ ਕੁ ਡਰ ਹੁੰਦਾ ਵੀ ਪੀਆਰ ਤੂੰ ਇੱਥੇ ਹੀ ਲੈ ਲਈ ਇਹੀ ਤੇ ਤੈਨੂੰ ਕੈਨੇਡਾ ਦੀ ਕਹਿੰਦੇ ਸੀ?
ਘਰਦਿਆਂ ਜਾਣ ਸਾਰੀ ਡਰ ਹੀ ਡਰ ਏ, ਘਰੇ ਜਾਣ ਸਾਰ ਬਾਪੂ ਭੋਗ ਪਾ ਦਿੰਦੇ ਨੇ ਵੀ ਤੂੰ ਪੀਆਰ ਲੈ ਲਈ ਇੱਥੇ, ਹੁਣ ਬਾਹਰ ਬੂਰ ਕੀ ਕਰਨ ਜਾਣਾ।
ਅੱਛਾ, ਲਵੇ ਆਇਓ, ਥੋੜਾ ਜਿਹਾ ਲਵੇ ਆਇਓ, ਪਿੱਛੇ ਨਾ ਜਾਓ। ਆਪਦੇ ਯਾਰਾਂ ਬੇਲੀਆਂ ਨੂੰ ਬੁਲਾ ਲਓ। ਦੇਖੋ ਪਿੱਛੇ ਸਨੈਪ ਬਣਾ ਰਹੇ ਨੇ। ਅੱਛਾ ਬਈ, ਅਹ ਘਰਦਿਆਂ ਦਾ ਫਿਰ ਬਾਪੂ ਕੋਲੋਂ ਜ਼ਿਆਦਾ ਡਰ ਲੱਗਦਾ ਕਿ ਮੰਮੀ ਕੋਲੋਂ?
ਨਹੀਂ, ਡਰ ਤਾਂ ਕਿਸੇ ਕੋਲੋਂ ਨੀ ਲੱਗਦਾ, ਨੋਰਮਲ ਨੋਲ ਮੇਰੇ ਦੋਵਾਂ ਵਾਲੇ ਪਾਸੇ। ਹਾਂ ਨਾ, ਕਦੀ ਨਹੀਂ ਪਈ ਅੱਜ ਤੱਕ।
ਕੁੱਟ ਕੁੱਟ ਨਹੀਂ ਪੈਂਦੀ ਫਿਰ? ਆਪਣੇ ਪਿੰਡਾਂ 'ਚ ਤਾਂ ਬਹੁਤ ਪੈਂਦੀ ਆ।
ਨਹੀਂ, ਸਾਡੇ ਨਹੀਂ ਪਈ, ਸਾਡੇ ਲੱਛਣ ਠੀਕ ਨੇ ਇੱਕ ਹਿਸਾਬ।
ਹੁਣ ਪੈ ਲਈ ਬਾਈ, ਹੁਣ ਨਾ ਕੁੱਟ ਵਾਲਾ ਸਮਾਂ ਚੱਲਿਆ ਗਿਆ, ਦਾੜੀ ਤਾਂ ਉਤਰ ਗਈ ਦੇਖੀ ਕਿੰਨੀ ਕਿੰਨੀ, ਸਿਆਣੇ ਲੱਗਣ ਲੱਗ ਗਏ।
ਚਾਲ ਚੱਲ ਸਹੀ ਹੋ ਗਏ ਹੁਣ ਤਾਂ, ਹੁਣ ਤਾਂ ਕੁੱਟ ਕੁੱਟ ਵਾਲਾ ਕੰਮ ਖਤਮ ਏ।
ਪਹਿਲਾਂ ਵਾਲੀ ਜਨਰੇਸ਼ਨ ਦੇ ਜ਼ਿਆਦਾ ਕੁੱਟ ਪੈਂਦੀ ਹੁੰਦੀ ਸੀ।
ਉਹ ਜਨਰੇਸ਼ਨ ਤਾਂ ਪੈਂਦੀ ਹੈ ਜੀ ਵੀ।
ਆਹ ਵਾਲੀ ਤੇ
ਨਹੀਂ ਨਹੀਂ, ਮੇਰੇ ਤਾਂ ਕਦੇ ਨਹੀਂ ਬਾਈ ਯਾਰ।
ਬਈ, ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ?
ਪਰ ਕਲਾਸਾਂ ਕਲੂਸਾਂ ਤਾਂ ਬਾਈ ਕਰ ਲੀਆਂ,
ਪਹਿਲੀ ਕੱਚੀ ਬਾਈ, ਪਹਿਲੀ ਕੱਚੀ ਤੇ ਪੜਦਾ ਜੇ।
ਕਲਾਸਾਂ ਤਾਂ ਕਰ ਲੀਆਂ ਯਾਰ।
ਅੱਛਾ, ਹੋਰ ਫਿਰ ਬਈ ਸਹੇਲੀ ਕਿਵੇਂ ਆ?
ਬਸ ਟੈਨਸ਼ਨ ਅੱਜ ਕੱਦ ਛੋਟਾ ਰਹਿ ਗਿਆ ਬਾਈ ਦਾ।
ਸਹੇਲੀ ਵੀ ਠੀਕ ਹੈ ਬਾਈ, ਠੀਕ ਹੈ।
ਹੈਂ
ਨੂੰ ਕਹਿੰਦਾ ਪੁੱਛ ਵੀਰੇ
ਬਾਈ?
ਹਾਂ,
ਬਾਈ ਬਾਈ ਸ਼ਰਮਾ ਗਿਆ ਸਹੇਲੀ ਦੇ ਨਾਂ ਤੇ। ਬਲਸ਼ ਬਲਸ਼।
ਇਹਦੀ ਹੈ ਵੀਰੇ ਸਹੇਲੀ ਉਰੇ, ਇਹਨੂੰ ਪੁੱਛੋ।
ਦੱਸੋ ਬਾਈ, ਕਿਵੇਂ ਆ ਫਿਰ ਸਹੇਲੀ?
ਬਾਈ ਕਿਹੜੀ ਦੱਸਾਂ ਯਾਰ,
ਇਹ ਕਿੰਨੀਆਂ ਕਿੰਨੇ ਕਿੰਨੀਆਂ?
ਕੋਈ ਨਹੀਂ ਹੈਗੀ ਵੀਰੇ ਯਾਰ, ਕੋਈ ਨਹੀਂ ਹੈਗੀ, ਕੰਨ 'ਚ ਛਿੱਤਰ ਪਵਾਉਣੇ।
ਹੋਰ ਜੇ ਕੋਈ ਕੁੜੀ ਪਸੰਦ ਆਈ ਕਦੇ ਮੰਮੀ ਨੂੰ ਦੱਸਣੀ ਆ?
ਸੋਚ ਸਕਦੇ ਆ, ਸੋਚ ਸਕਦੇ ਆ, ਕੋਈ ਚੱਕਰ ਹੀ ਹੈ ਨਹੀਂ।
ਹੈਂ, ਦੇਖ ਲਓ, ਅੱਜ ਤੇ ਮੈਂ ਕਹਿ ਦਿੰਨਾ ਵੀ ਤੁਹਾਡੀ ਮੰਮੀ ਨੂੰ ਮੈਂ ਕਹਿ ਦਿੰਨਾ ਵੀ ਹਾਂ ਚਲੋ ਕੋਈ ਗੱਲ ਨਹੀਂ, ਮੁੰਡਾ ਸਿਆਣਾ ਗਾ।
ਨਾ ਜੀ ਨਾ, ਕੋਈ ਚੱਕਰ ਹੀ ਨਹੀਂ, ਐਂ ਤਾਂ ਪਤਾ ਕਰਦੇ ਨੂੰ ਸਿਆਣੀ ਹੈ।
ਜੇ ਸਿਆਣੇ ਹੁੰਦੇ ਬਾਈ ਫਿਰ ਲੀਲਾ ਭਵਨ ਥੋੜਾ ਨਾ ਆਣਾ ਦਾ ਸਾਨੇ।
ਦੇਖ ਲਓ, ਰਿਸ਼ਤੇ ਦੀ ਗੱਲ ਚਲਾ ਦਈਏ ਫਿਰ।
ਨਾ ਜੀ ਨਾ, ਬਸ ਕੋਈ ਚੱਕਰ ਹੀ ਹੈ ਨਹੀਂ।
ਅੱਛਾ,
ਫਿਰ ਤੁਸੀਂ ਵਿਚੋਲੇ ਚੈਨ ਮੰਗੋਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਚੈਨ ਨਹੀਂ ਮੰਗਦੇ, ਤੁਸੀਂ ਫੋਲੋ ਕਰ ਲਿਓ ਸਾਨੂੰ।
ਕੋਈ ਚੱਕਰ ਹੀ ਨਹੀਂ, ਕੋਈ ਨਹੀਂ।
ਅੱਛਾ, ਅ, ਇੱਕ ਗੱਲ ਹੋਰ ਸੀਗੀ ਬਈ, ਅ, ਯਾਰੀ ਦੋਸਤੀ ਫਿਰ ਕਿੰਨਾ ਕੁ ਪਿਆਰ ਹੈ ਇੱਕ ਦੂਜੇ ਦੇ ਨਾਲ ਜਾ ਕੇ?
ਹੱਸ ਖੇਡ ਰਹੇ ਆ, ਪਿਆਰ ਹੀ ਬਹੁਤ ਸਾਡਾ ਬਹੁਤ।
ਪਿਆਰ ਹੈ ਵੀਰੇ, ਪਿਆਰ ਹੀ ਪਿਆਰ।
ਸਕੂਲ ਟਾਈਮ ਤੇ ਬਈ ਦੋਸਤ ਆ, ਅੱਜ ਵੀ ਇਕੱਠੇ ਹੀ ਆ। ਬੰਦਾ ਬਾਹਰ ਚਲਿਆ ਗਿਆ, ਸਪੈਸ਼ਲ ਆਇਆ ਕਿ ਚੱਲ ਮੈਨੇ ਫਿਰ ਦੋ ਤਿੰਨ ਸਾਲ ਆਣਾ ਨਹੀਂ, ਕਿ ਤੁਸੀਂ ਚਲੇ ਜਾਣਾ, ਕਿ ਮੈਂ ਮਿਲਣ ਆ ਜਾ। ਸਕੂਲ ਟਾਈਮ ਤੋਂ ਆਪਣੀ ਯਾਰੀ ਆ, ਪੱਕੀ ਆ ਜਮੀ।
ਅੱਛਾ, ਉਹ ਯਾਰੀ ਨਹੀਂ ਨਿਭਾ ਰਹੇ, ਦੇਖ ਲਓ ਉਹ ਖੜੇ ਹੋਏ ਨੇ।
ਉਹ ਫਿਰ ਯਾਰੀ 'ਚ ਜਿਹੜਾ ਕਾਲਾ ਦਾਣਾ ਨਹੀਂ ਹੁੰਦਾ, ਉਹ ਨੇ ਉਹ। ਆਇਓ ਯਾਰ, ਕੀ ਚੱਕਰ ਏ?
ਬਾਈ ਸਪੈਸ਼ਲ ਆਇਆ, ਦੇਖੋ ਆਪਾਂ ਨੂੰ ਦੇਖ ਕੇ ਹੀ ਕਰ ਰਿਹਾ ਬਾਈ, ਸਪੈਸ਼ਲ ਆਇਆ।
ਹਾਂ,
ਨਹੀਂ ਉਹ ਨਵੀਂ
ਅੱਛਾ ਬਈ, ਕਲਾਸ ਹੁਣ ਮਿਸ ਕਰ ਰਹੇ ਹੋ ਫਿਰ?
ਕਲਾਸ ਸਵੇਰ ਦੀ ਮਿਸ ਕੀਤੀ ਹੋਈ ਹੈ, ਘੁੰਮ ਫਿਰ ਰਹੇ ਆ ਅਸੀਂ ਤਾਂ।
ਅੱਛਾ, ਇਹ ਕਾਰਡ ਚੱਕੀ ਫਿਰਦੇ ਹੋ, ਅੱਜ ਪਾਰਟੀ ਦੇ ਰਹੇ ਹੋ ਸਾਰਿਆਂ ਨੂੰ?
ਨਹੀਂ ਨਹੀਂ, ਇਹ ਤਾਂ ਮਾਇਆ ਬਹੁਤ, ਚੈੱਕ ਕਰਨ ਚੱਲੇ ਆ ਕਿੰਨੀ ਕੁ ਰਹਿ ਗਈ ਹੈ।
ਹੁਣ ਵੀ ਟੋਪੀਏ ਪਾ ਕੇ ਆਇਆ ਉੱਪਰ ਸਰ ਨੂੰ।
ਅੱਛਾ ਬਈ, ਸਕੂਲ ਟਾਈਮ ਜਿਵੇਂ ਤੁਸੀਂ ਸਾਰੇ ਇਕੱਠੇ ਰਹੇ ਹੋ, ਸਕੂਲ ਟਾਈਮ ਦੀ ਕੋਈ ਇਦਾਂ ਦੀ ਸ਼ਰਾਰਤੀ, ਸਾਰਿਆਂ ਨੂੰ ਇਕੱਠਿਆਂ ਨੂੰ ਟੀਚਰ ਵੱਲੋਂ ਕੁੱਟ ਪਈ ਆ?
ਜੇਬਾਂ ਪਾਣੀ ਜਾਂ ਆਪਾਂ ਜੇਬਾਂ ਪਾਣੀਆਂ ਸੀ।
ਹੈ ਬਾਈ, ਜੇਬਾਂ ਪਾੜ ਦਿੰਦੇ ਤੇ ਬੁਰੇ ਬੁਰੇ ਹਾਲ। ਇੱਕ ਵਾਰ ਭੱਜਦੇ ਭੱਜਦੇ ਜਾ ਰਹੇ ਬਸ, ਟੀਚਰਾਂ ਮਾ ਬਾਜ ਰਹੇ, ਬਾਅਦ ਮਾ ਟੀਚਰਾਂ ਕੇ ਥੱਪੜ ਮਾਰ ਗਿਆ ਰੇ, ਪਤਾ ਨਹੀਂ ਕਿਆ ਹੋ ਰਿਹਾ ਕਿਆ ਨਹੀਂ।
ਉਹ ਅੱਛਾ, ਆਪਣਾ ਕਾਂਡ ਦੱਸ ਰਿਹਾ ਤੂੰ?
ਹਾਂ, ਨਾ ਨਾ, ਇਸਕਾ
ਤੁਸੀਂ ਤੁਸੀਂ ਦੱਸੋ ਹੁਣ ਸਾਰੇ ਸਾਰਿਆਂ ਦੇ ਜਦੋਂ ਇਕੱਠ।
ਲੋਕਡਾਊਨ ਵਾਲਾ ਕਾਂਡ।
ਨਹੀਂ, ਮੇਰਾ ਦੱਸ ਰਿਹਾ ਕਿ ਮੈਡਮ ਨੇ ਮੇਰੇ ਥੱਪੜ ਮਾਰਿਆ, ਮੈਂ ਉਹਦੇ ਮਾਰਿਆ।
ਅੱਛਾ,
ਉਹ ਵਾਲਾ ਹੈ। ਹਾਂ, ਲੋਕਡਾਊਨ ਵਾਲਾ ਵੀ ਦੱਸ ਬਾਈ, ਤੂੰ ਦੱਸ।
ਬਸ ਬਈ ਹੁਣ ਤਾਂ ਹੁਣ ਤਾਂ ਯਾਦ ਨਹੀਂ
ਉਹ ਰਹਿਣ ਦੇ, ਉਹ ਉਹ ਚੰਗਾ ਹੀ ਕਾਨੂੰ।
ਸਾਊ ਬੱਚੇ ਅਸੀਂ ਸਕੂਲ 'ਚ, ਅਸੀਂ ਐਸਾ ਵੈਸਾ ਕਾਂਡ ਕੀਤਾ ਹੀ ਨਹੀਂ ਕੋਈ। ਸਾਡੀ ਇਮੇਜ ਬੜੀ ਵਧੀਆ ਸੀ ਸਕੂਲ 'ਚ।
ਅੱਛਾ, ਵੈਸੇ ਕਦੇ ਕੁੱਟ ਪਈ ਹੋਵੇ, ਕਿਤੇ ਲੜਾਈ 'ਚ ਗਏ ਹੋਵੇ, ਚੱਲ ਮੈਂ ਚੱਲਦਾ ਅੱਜ ਤੇਰੇ ਨਾਲ, ਉੱਥੇ ਆਏ ਕੋਈ ਕਲੋਲ ਹੋਈ ਹੋਵੇ ਤਗੜੀ, ਨਹੀਂ ਨਹੀਂ ਆਹ ਦੇਖ ਲਓ, ਆਹ ਦੇਖ ਲਓ, ਦੇਖ ਲਓ।
ਬਈ, ਹਲੀ ਦਬੇ ਵੇ ਆ ਉਹ ਉਹ ਕੇਸ ਦਬੇ ਵੇ ਆ, ਕਾਹਨੂੰ ਠਵਾਣੇ ਆ, ਛੱਡੋ ਰਹਿਣ ਦੋ।
ਉਹ ਕਾਨੂੰ ਰਹਿਣ ਦੇ ਬਾਈ, ਉਹ
ਜਿਹੜੇ ਦਬੇ ਵੇ ਉਹ ਦਬੇ ਵੀ ਠੀਕ ਆ, ਜਾਗ ਜਾਈਏ ਕਿਆ ਫਾਇਦਾ।
ਕਾਨੂੰ ਉਰੇ ਸਾਡੇ ਕੁੱਟ ਪੈਂਦੀ ਫਿਰੇ ਉਰੇ।
ਅੱਛਾ ਬਾਈ, ਕਿਸਾਨੀ ਅੰਦੋਲਨ ਚੱਲ ਰਿਹਾ ਯਾਰ ਇੱਕ ਹੋਰ, ਕਿਸਾਨਾਂ ਵਾਸਤੇ ਕੀ ਕਹਿਣਾ ਚਾਹੋਗੇ ਤੁਸੀਂ ਵੀ? ਆਪ ਵੀ ਕਿਸਾਨੀ ਪਰਿਵਾਰ ਤੋਂ ਲੱਗਦੇ ਹੋ ਮੈਨੂੰ ਸਾਰੇ ਤੁਸੀਂ।
ਬਾ ਆਪਾਂ ਹੀ ਮੰਗਦੇ ਹਾਂ, ਧਰਨਾ ਪੂਰ ਚੜਿਆ ਆਪਣਾ ਤੇ ਆਪਣੇ ਜਿਹੜੇ ਜਾਇਜ਼ ਰੇਟ ਆਪਾਂ ਨੂੰ ਮਿਲਣ, ਬਾਕੀ ਬਸ ਵਾਹਿਗੁਰੂ ਮਿਹਰ ਕਰੇ।
ਬਸ ਬਈ ਉਰੇ ਤੇ ਨਿਬੜ ਕੇ ਫਿਰ ਉੱਥੇ ਹੀ ਜਾਣਾ ਸਾਨੇ ਸਾਰਿਆਂ ਨੇ, ਟਰਾਲੀ ਭਰ ਕੇ ਉੱਥੇ ਹੀ ਜਾਵਾਂਗੇ ਆਪਾਂ।
ਫੁੱਲ ਸਪੋਰਟ ਹੈ ਸਾਡੀ ਉਹਨਾਂ ਨੂੰ, ਜਦੋਂ ਵੀ ਕਿਤੇ ਸਾਡੀ ਲੋੜ ਪਈ, ਆਵਾਜ਼ ਪਈ, ਅਸੀਂ ਜਾਵਾਂਗੇ। ਸਪੋਰਟ ਸਾਡੀ ਪੂਰੀ ਉਹਨਾਂ ਨੂੰ।
ਇੱਕ ਹੋਰ ਗੱਲ ਆ ਨਾ ਯਾਰ, ਕਿਤੇ ਨਾ ਕਿਤੇ ਉਹ ਬੰਬਾਂ ਦੇ ਨਾਲ ਡਰਾ ਰਹੇ ਨੇ, ਤੁਸੀਂ ਫਿਰ
ਇਹ ਅਸੀਂ ਡਰਨ ਵਾਲੀ ਕੌਮ ਹੀ ਨਹੀਂ ਹੈਗੇ, ਪਾੜ ਦਾਂਗੇ ਵਿੱਚ ਸਾਲਿਆਂ ਨੂੰ।
ਇੱਕ ਵਾਰ ਤਾਂ ਜਾਏ ਬਾਈ ਉੱਥੇ ਅਸੀਂ, ਹੁਣ ਫੇਰ ਜਾਵਾਂਗੇ ਕੋਈ ਨਾ ਜੀ।
ਕਹਿ ਦਿਓ ਇੱਕ ਵਾਰ ਫਿਰ ਕਹਿ ਆ ਗਏ।
ਆ ਗਏ, ਆ ਗਏ ਅਸੀਂ।
ਆ ਗਏ ਅਸੀਂ, ਟੈਨਸ਼ਨ ਨਹੀਂ ਲੈਣੀ।
ਥਾਪੀ ਮਾਰਨ ਨੂੰ ਕੀ ਹੋਇਆ, ਜਾਵਾਂਗੇ ਬਾਈ।
ਅੱਛਾ, ਹੌਬੀ ਹੌਬੀਜ਼ ਦੱਸੋ ਮੈਨੂੰ ਲੱਗਦਾ ਮੈਨੂੰ ਤੁਸੀਂ ਆਪਣੀਆਂ ਹੌਬੀਜ਼ ਕੀ ਕੀ ਨੇ ਤੁਹਾਡੀ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ।
ਬਈ ਹੋਬੀ ਤਾਂ ਬਸ ਐਹੀ ਆ ਕਿ ਹੁਣ ਕੱਪੜੇ ਕੁੱਪੜੇ ਪਾ ਗਿਆ ਤਾਂ ਪਰਨੇ ਮੈਂ ਹੀ ਆ ਗਏ, ਬਸ ਉਰੇ ਗੇੜੀਏ ਮਾਰਾਂ, ਹੋਰ ਤਾਂ ਕੁਝ ਹੋਬੀ ਹੈ ਨਹੀਂ ਹੁਣ।
ਬਈ ਮੇਰੇ ਤਾਂ ਹੌਬੀ ਡਿਲੀਵਰੀ ਹੈ ਯਾਰ।
ਅੱਛਾ, ਅ- ਆਸਟ੍ਰੇਲੀਆ ਤੋਂ ਵਾਪਸ ਆਏ ਹੋ ਤੁਸੀਂ? ਹੈ ਬਈ, ਆਸਟ੍ਰੇਲੀਆ ਤੋਂ ਵਾਪਸ ਆਏ ਹੋ?
ਹਾਂ ਵੀਰੇ, ਹਾਂ।
ਉਧਰ ਦੀ ਕੋਈ ਗੱਲ ਦੱਸੋ ਇਦਾਂ ਦੀ ਜੋ ਇੱਧਰ ਦੇ ਹੈ।
ਵਾਪਸ ਨਹੀਂ ਵੀਰੇ, ਵਾਪਸ ਜਾਣਾ ਮੈਂ ਵੀ ਮਿਲਣਾ ਹੈ। ਕਿਵੇਂ, ਕਿਹੜੀ ਗੱਲ?
ਵੀ ਕੋਈ ਉਧਰਲੀ ਡਿਫਰੈਂਸ ਜੀ ਗੱਲ ਜਿਹੜੀ ਇੱਧਰ ਉਹ ਜ਼ਿਆਦਾ ਵਧੀਆ, ਉਧਰ ਹੈ ਨਹੀਂ ਉਹ ਗੱਲ।
ਬਾ ਇੱਧਰ ਠੰਡ ਹੈਗੀ ਹੈ, ਸਾਡੇ ਵਾਲੇ ਏਰੀਆ ਉੱਥੇ ਗਰਮ ਗਰਮੀ, ਗੇੜੀ ਵਾਲਾ ਕੰਮ ਹੈ ਨਹੀਂ। ਤੇ ਹੋਰ ਕੀ ਦੱਸ ਸਕਦੇ ਆਪਾਂ?
ਉਧਰਲੀਆਂ ਕੁੜੀਆਂ ਘੈਂਟ ਨੇ ਅੰਗਰੇਜ਼ਾਂ ਕਿ ਇੱਧਰ ਵਾਲੀਆਂ?
ਬੰਬ।
ਫਿਰ ਬਾਹਰਲੀ ਸਹੇਲੀ ਕੋਈ ਬਣਾਈ ਨਹੀਂ?
ਬਾਹਰਲੀ ਕਿੱਥੇ ਲੋਟ ਆਉਂਦੀਆਂ ਵੀਰੇ, ਆਪਣੇ ਰੰਗ ਸਾਵਲੇ ਆ ਨਾ।
ਰੰਗ ਸਾਵਲੇ ਐ, ਇਹਨੂੰ ਪੁੱਛੋ ਦੁੱਖ ਦਰਦ ਬਾਕੀ।
ਦੱਸੋ ਬਈ ਦੁੱਖ ਦਰਦ ਪੀੜਾ ਅੱਜ ਜ਼ਾਹਰ ਕਰ।
ਕੋਈ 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 ਦੁੱਖ ਦਰਦ ਨਹੀਂ ਵੀਰੇ।
ਚੰਗੀ ਆ ਫਿਰ ਸਹੇਲੀ?
ਸਹੇਲੀ ਹੈ ਹੀ ਨਹੀਂ ਬਾਈ ਕੋਈ ਉਹੀ ਝੂਠ।
ਬਣਾਓ ਵੀ ਬਣਾਓ, ਮੇਰੀ ਅਪੀਲ ਆ ਸਾਡੇ ਸਾਰੇ ਫਾਲੋਅਰਾਂ ਜਾਂ ਜਿੰਨੇ ਵੀ ਸਾਡੇ ਦਰਸ਼ਕ ਨੇ, ਆ ਬਾਈ ਦੀ ਸਹੇਲੀ ਬਣਵਾਓ ਯਾਰ।
ਪੂਰੀ ਹੁੰਦਾ ਬਾਈ ਇਹ।
ਹਾਂ, ਮੈਂ ਤਾਂ ਅੱਜ ਹੀ ਆਇਆ ਬਾਈ ਉਰੇ।
ਜੇ ਕਦੇ ਵੀ ਇਹਨਾਂ ਨੂੰ ਮਿਲਣਾ ਹੈ, ਲੀਲਾ ਭਵਨੀ ਨੇ, ਇੱਥੇ ਹੀ ਮਿਲਣਗੇ। ਪੱਕਾ ਟਿਕਾਣਾ ਦੱਸ ਦਿਓ ਆਪਦਾ।
ਟਿਕਾਣਾ ਕੋਈ ਨਹੀਂ।
ਰਿਹਾ ਬਾਈ, ਇਹ ਦਿਖਾਓ ਬੋਰਡ ਪੀਟੀ ਵਿਦ ਕਰੁਣ ਸਰ ਤੇ ਉਰੀ ਦਿਖਾਂਗੇ।
ਨੋ ਫਕਿੰਗ ਪ੍ਰਮੋਸ਼ਨ, ਨਾ ਨਾ।
ਅੱਛਾ ਬਈ, ਅ, ਆਸਟ੍ਰੇਲੀਆ ਦੇ ਵਿੱਚ ਇੱਕ ਅ, ਪੰਜਾਬ ਦੀ ਕਿਤੇ ਨਾ ਕਿਤੇ ਘਾਟ ਮਹਿਸੂਸ ਹੁੰਦੀ?
ਨਾ ਵੀਰੇ ਨਾ, ਸਭ ਹੈਗਾ ਉੱਥੇ। ਉੱਥੇ ਆਪਣਾ ਮੈਲਬਨ ਹੋ ਗਿਆ, ਸਿਡਨੀ ਹੋਇਆ, ਇੱਧਰ ਆਪਣੇ ਦੇਸੀ ਜ਼ਿਆਦੇ ਨੇ ਤੇ ਸਾਡੇ ਵਾਲੇ ਏਰੀਆ ਫਿਰ ਵੀ ਘੱਟ ਨੇ, ਉੱਥੇ ਘੱਟ ਮਹਿਸੂਸ ਹੁੰਦੀ ਹੈ।
ਫਿਰ ਫਿਰ ਵੀ ਇੱਕ ਕਿਤੇ ਨਾ ਕਿਤੇ ਪੰਜਾਬ ਦੀ ਉਹ ਮਿੱਟੀ ਦੀ ਯਾਦ ਜਿਹੜੀ ਪੰਜਾਬ ਦੇ ਮਾਂ-ਬਾਪ ਬਾਪੂ
ਮੈਨੂੰ ਦੁਬਾਰਾ ਖਿੱਚ ਲਿਆ, ਹਲੇ ਮੈਨੂੰ ਸਾਲ ਵੀ ਨਹੀਂ ਹੋਇਆ ਗਏ ਨੂੰ। ਉਹ ਉਹਦੇ ਚੱਕਰਾਂ 'ਚ ਮੈਂ ਵਾਪਸ ਆ ਗਿਆ।
ਕਿੰਨੀ ਕੁ ਯਾਦ ਫਿਰ ਉੱਥੇ ਕਦੇ ਅ, ਰੋਟੀ ਫਿਰ ਕਿਵੇਂ ਕੌਣ ਬਣਾਉਂਦਾ, ਆਪ ਬਣਾਉਂਦੇ?
ਤੇ ਮੈਂ ਅੱਜ ਤੱਕ ਨਹੀਂ ਬਣਾਈ ਉੱਥੇ, ਮੇਰਾ ਹੈਗੀ ਆ ਫੈਮਿਲੀ ਉੱਥੇ।
ਉੱਥੇ ਆ ਬਾਈ, ਉੱਥੇ ਹੀ ਟੱਬਰ ਆ, ਓਕੇ ਰਿਪੋਰਟ ਹੈ ਇਸਕਾ ਕੰਮ।
ਯਾਰ ਫਿਰ ਫਿਰ ਤੇ ਕੋਈ ਚੱਕਰ ਵਾਲੀ ਗੱਲ ਨਹੀਂ, ਫਿਰ ਤੇ ਮੰਮੀ ਡੈਡੀ ਉੱਥੇ ਨੇ, ਕੁੱਟ ਨਾਲ ਦੀ ਨਾਲ ਹੀ ਪੈ ਜਾਂਦੀ ਹੋਣੀ।
ਨਾ ਨਾ, ਕੁੱਟ ਵਾਲਾ ਸਿਸਟਮ, ਕੁੱਟ ਦਾ ਸਾਨੂੰ ਚਿੱਲ ਹੈ ਸਾਰੇ।
ਚਿੱਲ ਹੈ ਸਾਰੇ।
ਅੱਛਾ, ਅ- ਆਪਣਾ ਸ਼ੋਅ ਚੱਲਦਾ ਫਿਰ ਉਧਰ ਵੀ Out Route Gedi, ਇੱਕ ਵਾਰ ਤੁਸੀਂ ਅਨਾਉਂਸ ਕਰ ਦਿਓ ਤੁਹਾਡਾ ਸ਼ੋਅ ਅਗਲੇ ਸੰਡੇ ਆਪਾਂ ਉੱਥੇ ਚਲਾ ਦੇਣਾ ਆਸਟ੍ਰੇਲੀਆ ਦੇ ਵਿੱਚ।
ਚਲਾ ਦੋ, ਕੋਈ ਚੱਕਰ ਹੀ ਹੈ ਨਹੀਂ ਜੀ।
ਦੇਖ ਲਿਓ ਫਿਰ ਜਾ ਕੇ।
ਕੋਈ ਚੱਕਰ ਹੀ ਨਹੀਂ, ਬਸ ਤੁਸੀਂ ਚੈਨਲ ਦੱਸੋ।
Out Route Gedi ਇੱਕ ਵਾਰ ਅਨਾਉਂਸ ਕਰ ਦਿਓ।
Out Route Gedi, Out Route Gedi ਸਾਰੇ ਦੇਖਿਓ।
Gedi ਨੂੰ ਦੇਖੋ, ਬਹੁਤ ਵਧੀਆ, ਵੀਰੇ ਵੀ ਵਧੀਆ ਨੇ ਸਾਰੇ।
ਵੀਰੇ ਵੀ ਘੈਂਟ ਨੇ। ਠੀਕ ਹੈ ਵੀਰੇ।
ਬਸ Out Route Gedi ਨੂੰ ਦੇਖੋ ਵੀਰੇ।
Thank you ਵੀਰੇ, thank you, thank you. ਆਓ ਜੀ ਅੱਗੇ ਚੱਲਦੇ ਆ। ਬਾਲੀ ਹੋ ਗਈ ਸੀ ਭੁੱਲ ਚੁੱਕ।
ਮਾਫ ਕਰੀ ਮੁਟਿਆਰੇ।
ਅੱਛਾ, ਹੋਰ ਠੀਕ ਠਾਕ ਹੋ ਬਾਈ?
ਆ ਬਾਈ ਬਾਈ ਤੁਸੀਂ ਦੱਸੋ।
ਕੀ ਕਰਦੇ ਕੀ ਹੋ ਬਾਈ ਲੀਲਾ ਬਾਬਾ?
ਵਿਹਲੇ।
ਜਮਾਂ ਹੀ?
ਜਮੀ ਵਿਹਲੇ, ਜਮੀ ਵਿਹਲੇ।
ਤੈਨੂੰ ਦੇਖ ਲਿਆ ਕੁੱਟਣਾ?
ਨਹੀਂ ਕਹਿੰਦੇ ਕੁਛ, ਇੱਕ ਹਫਤਾ ਘਰੇ, ਇੱਕ ਹਫਤਾ
ਕੁੱਟਦੇ ਹੈਗੇ, ਸਾਡੇ ਘਰ ਦੇ ਨਹੀਂ ਕੁੱਟਦੇ ਹੈਗੇ। ਉਹ ਤਾਂ ਸਵੇਰੇ ਹੀ ਕਹਿੰਦੇ ਨੇ ਜਾਓ ਸ਼ਾਮ ਨੂੰ ਆ ਜਾਓ ਬਸ। ਸ਼ਾਮ ਨੂੰ ਜੇ ਜੀ ਜਾ ਕੀਤਾ ਤਾਂ ਕਰਕੇ ਆ ਗਏ, ਨਹੀਂ ਫਿਰ ਉਰੇ ਕਮਰਾ ਹੈਗਾ ਉੱਥੇ ਜਾ ਕੇ ਸੋ ਜਾਈਦਾ।
ਨਾ ਨਹਾ ਕੇ ਫਿਰ ਕੱਪੜੇ ਨਵੇਂ ਪਾ ਕੇ ਫਿਰ ਦੁਬਾਰਾ ਫੇਰ ਆਣਾ ਹੁੰਦਾ ਨਾ।
ਕੱਪੜੇ ਮੈਂ ਸਟੋਰ ਹੈਗਾ ਉੱਥੇ ਲੈ ਚੱਲਦੇ ਆ ਆਪਾਂ।
ਗਾਲ ਗਾਲ ਨਹੀਂ ਕੱਢਣੀ, ਗਾਲ ਨਹੀਂ।
ਉਹ ਟਿਊ ਜੀ ਲਾ ਦੀ। ਹਾਂ।
ਅੱਛਾ ਬਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਬਾਈ ਜੱਸਾ।
ਜੱਸਾ।
ਹਾਂ ਬਾਈ।
ਤੁਹਾਡਾ ਬਈ?
ਰਿਸ਼ੀ ਬਾਈ।
ਲੱਕੀ ਬਾਈ।
ਅੱਛਾ ਬਈ, ਕੰਨ 'ਚ ਮੁੰਦਰ ਪਵਾਈ ਹੋਈ ਹੈ ਤੁਸੀਂ, ਕਿਉਂ ਪਵਾਈ ਹੋਈ ਆ?
ਇਹ ਵੈਸੇ ਸ਼ੌਂਕ ਨੂੰ ਪਾਈ ਹੋਈ ਹੈ ਬਾਈ।
ਮੈਨੂੰ ਤਾਂ ਐ ਸੀ ਕਿਤੇ ਸਹੇਲੀ ਸਹੂਲੀ ਨੇ ਕਿਹਾ।
ਸਹੇਲੀ ਦਾ ਬਣਾਈ ਨਹੀਂ, ਇਹ ਚੱਕਰਾਂ ਦਾ ਆਪਾਂ ਦੂਰ ਆ ਬਾਈ, ਇਹ ਸ਼ੌਂਕ ਨੂੰ ਰੱਖੀ
ਔਖਾ ਯਾਰ, ਸਹੇਲੀ ਵਾਲਾ ਕੰਮ ਔਖਾ।
ਮਤਲਬ ਕੋਈ ਲੋਟ ਜੇ ਨਹੀਂ ਆਉਂਦੀ?
ਉਹ ਲੋਟ ਜੇ ਤਾਂ ਸਾਰੇ ਆ ਜਾਂਦੇ ਨੇ, ਪਰ ਸਾਲੇ ਨਖਰੇ ਵਾਲੇ ਕਰਦੀਆਂ ਨੇ, ਨਖਰੇ ਨਹੀਂ ਝੱਲੇ ਜਾਂਦੇ ਹੈਗੇ।
ਅਸੀਂ ਆਪਦੇ ਐਟੀਟਿਊਡ 'ਚ ਰਹਿੰਦੇ ਆ ਬਈ।
ਅੱਛਾ, ਕੈਜ ਕੈਜ
ਸਾਡਾ ਇੱਕ ਸਾਡਾ ਇੱਕ ਮਿੱਤਰ ਆ ਬਲਾਡਾ, ਉਹ ਕਹਿੰਦਾ ਲੈਵਲ,
ਹਾਂ, ਲੈਵਲ ਸਮਝ ਰਿਹਾ, ਲੈਵਲ
ਸਾਡਾ ਲੈਵਲ ਹੁੰਦਾ ਇੱਕ,
ਲੈ ਲੈਵਲ।
ਉਹ ਚੀਜ਼ ਨਹੀਂ ਪਾਰ ਕਰਨ ਦਿੰਦੇ ਅਸੀਂ। ਲੈਵਲ ਹੁੰਦਾ ਜਿਹੜਾ ਬੰਦੇ ਦਾ, ਉਹ ਰੱਖੋ ਬਸ।
ਅੱਛਾ, ਆ ਬਈ
ਇਹ ਬਾਈ ਵੀ ਨਾਲ ਹੀ ਹੁੰਦਾ ਆਪਣੇ।
ਮੈਂ ਨਾਲ ਹੀ ਆ ਵੀਰੇ ਇਹਨਾਂ ਦੇ।
ਨਾਮ
ਗੁਰਜੋਤ।
ਇਹਦਾ ਨਵਾਂ ਪੈਰ ਪਵਾ ਆਪਾਂ ਨੇ ਪਟਿਆਲੇ ਚ ਹਲੇ ਲੀਲਾ ਭਵਨ ਚ।
ਇਹਨੂੰ ਵਿਗਾੜਨਾ ਹਜੇ ਸਾਨੂੰ ਪਟਿਆਲੇ ਲਈ ਵਿਗਾੜਤਾ।
ਹਾਂ, ਇਹਨੂੰ ਚਸਕਾ ਜਿਵੇਂ ਸਾਨੂੰ ਚਸਕਾ ਪਿਆ ਲੀਲਾ ਭਵਨ ਦਾ, ਉਹਨੇ ਇਹਨੂੰ ਪਿਆ ਨਹੀਂ ਹੈਗਾ ਹਲੇ।
ਹੁਣ ਇਹਨੂੰ ਚੰਗੇ ਕੰਮ ਵਾਸਤੇ ਵਿਗਾੜਨਾ ਆਪਾਂ ਨੇ ਵੀ ਚੰਗਿਆਂ ਕੰਮਾਂ ਵੱਲ ਜਾਵੇ ਅੱਗੇ।
ਚੰਗੀ ਆ, ਚੰਗੇ ਹੀ ਕੰਮ।
ਆ ਚੰਗੇ ਕੰਮ ਨੇ ਯਾਰ, ਸਵੇਰੇ ਉਰੇ ਫਿਰਨਾ ਦੇਖਣਾ, ਦੁਨੀਆਦਾਰੀ ਦੇਖੀ ਜਾਂਦੀ ਆ, ਉਦੋਂ ਬਾਅਦ ਫਿਰ ਅਗਲਾ ਪ੍ਰੋਸੈਸ ਸ਼ੁਰੂ ਹੁੰਦਾ।
ਦੇਖੋ ਕਿੰਨਾ ਟਾਈਮ ਪਾਸ ਹੋ ਰਿਹਾ, ਦੁਨੀਆ ਦੇਖ ਰਹੇ ਆਪਾਂ ਸਾਰੀ।
ਅੱਛਾ ਬਈ, ਇਹ ਤੁਹਾਡੇ ਨਾ ਟੈਟੂ ਪਾਇਆ ਹੋਇਆ ਤੁਸੀਂ ਪੰਜਾਬ ਦਾ, ਕਿੰਨਾ ਕੁ ਪਿਆਰ ਆ ਬਈ ਪਹਿਲਾਂ ਤੇ ਪੰਜਾਬ ਦੇ ਨਾਲ?
ਹਾਂਜੀ ਬਈ, ਪੰਜਾਬ ਨਾਲ ਸ਼ੁਰੂ ਤੋਂ ਹੀ ਪਿਆਰ ਆ ਯਾਰ।
ਇੱਕ ਵਾਰ ਟੈਟੂ ਦਿਖਾਓ ਪਹਿਲਾਂ ਤੇ ਆਪਦਾ ਐ ਕਰਕੇ, ਕਿੰਨਾ ਕੁ ਪਿਆਰ ਆ ਹੁਣ ਪੰਜਾਬ ਦੇ ਨਾਲ?
ਲੈ ਬਈ, ਪੰਜਾਬ ਨਾਲ ਬਈ ਸ਼ੁਰੂ ਤੋਂ ਹੀ ਪਿਆਰ ਆ ਯਾਰ, ਤਾਂ ਹੀ ਤਾਂ ਬਾਹਰ ਨਹੀਂ ਕਦੇ ਗਏ ਹੈਗੇ।
ਅੱਛਾ, ਪੰਜਾਬ ਦੀਆਂ ਕੋਈ ਪੰਜ ਖਾਸੀਅਤਾਂ ਬਈ।
ਪੰਜਾਬ ਦੀਆਂ ਪੰਜ ਖਾਸੀਅਤਾਂ, ਇਹਦੇ ਵਰਗੀ ਐਸ਼ਪਰਸਤੀ ਕਿਤੇ ਨਹੀਂ ਹੈਗੀ ਯਾਰ।
ਹਾਂਜੀ,
ਦੂਜੀ ਗੱਲ, ਜੇ ਆਪਾਂ ਬਾਹਰੇ ਵਗ ਜਾਂਦੇ, ਆਪਣੇ ਮਾਂ ਬਾਪ ਉਰੇ ਇਕੱਲੇ ਰਹਿ ਜਾਂਦੇ ਨੇ, ਹਨਾ।
ਹਾਂ,
ਤੇ ਤੀਜੀ ਗੱਲ, ਜਿਹੜਾ ਉਰੇ ਫਰੈਂਡ ਸਰਕਲ ਹੁੰਦਾ ਗਾ, ਉਹ ਬਾਹਰੇ ਉਹ ਗੱਲ ਨਹੀਂ ਬਣਦੀ। ਚੌਥਾ, ਉਰੇ ਵਿਹਲੇ ਵੀ ਖਾਣ ਨੂੰ ਮਿਲ ਜਾਂਦਾ, ਉੱਥੇ ਵਿਹਲਿਆਂ ਨੂੰ ਖਾਣ ਨੂੰ ਨਹੀਂ ਮਿਲਦਾ ਹੈਗਾ। ਸਹੀ ਗੱਲ ਆ, ਉਰੇ ਵਰਗੇ ਨਜ਼ਾਰੇ ਕਿਤੇ ਨਹੀਂ ਹੈਗੇ ਯਾਰ ਬਈ। ਜਿਹੜੇ ਬੰਦੇ ਬਾਹਰੇ ਗਏ ਨੇ, ਤਾਂ ਉਹਨਾਂ ਨੂੰ ਵੀ ਕਹਿਣਾ ਵੀ ਵਾਪਸ ਆ ਜਾਓ, ਕੁਝ ਨਹੀਂ ਹੈਗਾ ਯਾਰ ਬਾਹਰੇ।
ਪੰਜਾਬ ਦੀ ਮਿੱਟੀ ਦੀ ਖੁਸ਼ਬੂ ਫਿਰ
ਬਈ ਉਹ ਸਾਡੇ ਖੇਤਾਂ 'ਚ ਆਉਂਦੀ ਆ।
ਖੇਤਾਂ ਦੇ ਵਿੱਚੋਂ ਫਿਰ। ਅੱਛਾ, ਖੇਤਾਂ ਵਾਲੇ ਆ ਮਿਲ ਗਏ ਨੇ। ਕਿਸਾਨੀ ਅੰਦੋਲਨ ਚੱਲ ਰਿਹਾ, ਚਲੋ ਇਹਦੇ ਬਾਰੇ ਹੁਣ ਦੱਸੋ ਥੋੜਾ ਜਿਹਾ ਵੀ ਅ, ਤੁਹਾਡੇ ਵੱਲੋਂ ਕਿੰਨੀ ਕੁ ਸਪੋਰਟ ਆ?
ਚੱਲਦਾ ਯਾਰ ਬਈ, ਸਾਡੇ ਵੱਲੋਂ ਸਪੋਰਟ ਹੀ ਸਪੋਰਟ ਆ ਯਾਰ। ਸਾਡਾ ਕਿਸਾਨ ਭਰਾ ਇੱਕ ਮਾਰਿਆ ਗਿਆ ਯਾਰ, ਬਹੁਤ ਗਲਤ ਗੱਲ ਆ ਯਾਰ।
ਹੂੰ।
ਉਹਨੇ ਕਿਸੇ ਦਾ ਕੀ ਮਾੜਾ ਕਰਤਾ ਸੀਗਾ?
ਅੱਛਾ, ਕਿਸਾਨਾਂ ਦੇ ਫਿਰ ਕਹਿ ਦਿੱਲੀ ਕੂਚ ਕਰ ਰਹੇ ਹੋ ਫਿਰ ਬਾਈ?
ਨਹੀਂ ਬਈ, ਹਜੇ ਆਪਾਂ ਕਦੇ ਨਹੀਂ ਗਏ। ਪਿਛਲੇ ਧਰਨੇ ਤੇ ਗਏ ਸੀਗੇ, ਇਸ ਵਾਰ ਨਹੀਂ ਗਏ ਹੈਗੇ ਯਾਰ।
ਹੁਣ ਕਦੋਂ ਜਾ ਰਹੇ ਹੋ?
ਫਿਲਹਾਲ ਇਸ ਵਾਰ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ ਯਾਰ ਹਜੇ।
ਹਾਲੇ ਤਾਂ ਇੱਧਰੋਂ ਨਹੀਂ ਮੇਰ ਪੈਂਦੀ।
ਕੁਛ ਥੋੜਾ ਜਿਹਾ ਫੈਮਿਲੀ ਉਹ ਚੱਲਦਾ ਹੁੰਦਾ ਹਨਾ, ਵੀ ਬਾਪੂ ਜੀ ਬਾਗੇ, ਆਪਣੇ ਦਾਦਾ ਜੀ ਬਾਗੇ, ਐਵੇਂ ਚੱਲਦਾ।
ਅੱਛਾ ਬਈ, ਬਾਪੂ ਦਾਦਾ, ਹੁਣ ਜੇ ਮੈਂ ਤੁਸੀਂ ਗੱਲ ਕੀਤੀ, ਦਾਦੇ ਤੋਂ ਕਦੇ ਕੁੱਟ ਪਈ ਆ?
ਨਾ ਬਾਈ, ਬਾਪੂ ਤੋਂ ਇੱਕ ਵਾਰੀ ਉਹ ਪਈ ਆ ਬਸ ਜ਼ਿੰਦਗੀ 'ਚ, ਮੁੜ ਕੇ ਕਦੇ ਕੁੱਟ ਨਹੀਂ ਪਈ।
ਬਾਪੂ ਤੋਂ ਕੀ ਕੀ ਕੀਤਾ ਸੀਗਾ ਫਿਰ ਇਹੋ ਜਿਹਾ?
ਉਹ ਬਸ ਕੋਈ ਗਲਤੀ ਜੀ ਕਰਤੀ ਸੀ ਅਸੀਂ।
ਫਿਰ ਵੀ
ਉਹ ਯਾਰ ਕਿਵੇਂ ਦੱਸੀਏ, ਚੋੜ ਨਹੀਂ ਕਰਦੇ ਹੁੰਦੇ। ਇੱਕ ਦਿਨ ਮੈਂ ਲਾਣੇਦਾਰ ਨੂੰ ਚੋੜ ਚੋੜ 'ਚ ਕੁਛ ਕਹਿਤਾ ਸੀਗਾ, ਬਸ ਫਿਰ ਬਾਪੂ ਨੇ ਉਹ ਛਿੱਤਰ ਵਰਾਇਆ ਜਿਹੜਾ ਅੱਜ ਤੱਕ ਕਦੇ ਨਾ ਵਰਾਇਆ ਹੋਵੇ।
ਰਿਸ਼ਤੇ ਦੀ ਗੱਲ ਕਰ ਲਈ ਸੀਗੀ?
ਨਾ ਬਾਈ, ਛਿੱਤਰ ਮੇਰੇ ਪਏ ਸੀਗੇ ਅੱਜ ਤੋਂ ਛੇ ਸੱਤ ਸਾਲ ਪਹਿਲਾਂ। ਹੁਣ ਸੁੱਖ ਨਾਲ ਮੈਂ
ਸਕੂਲੋਂ ਬੰਕ ਮਾਰਿਆ ਸੀਗਾ, ਸਕੂਲੋਂ ਤੇ ਕਾਲਜ ਤੋਂ ਬੰਕ ਮਾਰਿਆ ਸੀ, ਫੜ ਲਿਆ ਉਹਨਾਂ ਨੇ। ਬੈਠਾ ਸਹੇਲੀ ਨਾਲ ਸੀ ਕਾਲਜ 'ਚ, ਹੋਰ ਉੱਥੇ ਫੜ ਲਿਆ ਉਹਨਾਂ ਨੇ, ਕੁੱਟਿਆ ਫੜ ਕੇ।
ਨਾ ਯਾਰ ਅਸੀਂ
ਟਿਊਸ਼ਨ ਦੀ ਫੀਸ ਜਿਹੜੇ ਸਹੇਲੀ ਪਿੱਛੇ ਗਾਲ।
ਹਾਂ, ਉਧਰ ਡਰੈਸਾਂ ਤਾਂ ਬੰਦੇ ਨੇ, ਚੋਕਲੇਟ ਦਿੰਦੇ ਨੇ, ਬਾਅਦ ਚ ਪਹਿਲੇ ਕੁਛ ਨਹੀਂ। ਆਹ ਦੇਖੋ ਹੱਥ ਬਣਾਈ ਫਿਰਦੇ ਨੇ ਬਸ।
ਹੁਣ ਅੱਛਾ ਬਈ, ਟੈਟੂਆਂ ਦਾ ਬਾਹਲਾ ਸ਼ੌਂਕ ਸੀਗਾ।
ਨਾ,
ਟੈਟੂ ਨਾਲ ਸ਼ੌਂਕ ਹੈ ਵੀਰੇ ਆਪਾਂ ਨੂੰ ਸ਼ੁਰੂ ਤੋਂ ਹੀ ਆ।
ਇਹ ਬਈ ਸ਼ੁਰੂ ਤੋਂ ਹੀ ਆ ਯਾਰ, ਇਹ ਸ਼ੁਰੂ ਤੋਂ।
ਅੱਛਾ, ਸ਼ੁਰੂ ਤੋਂ। ਕੀ ਆ ਇੱਧਰਲੇ ਟੈਟੂ ਦਾ ਕੀ ਮੀਨਿੰਗ ਆ ਬਈ ਹੁਣ?
ਇਹ ਬਈ ਯੱਕੇ ਆ ਗਏ ਸਾਰੇ, ਗੁਲਾਬ ਆ ਗਿਆ, ਉਹਦੇ ਵਿੱਚ ਡਾਲਰ ਆ ਗਿਆ, ਕੰਪਾਸ ਆ ਗਈ।
ਅੱਛਾ, ਕਹਿ ਸਕਦੇ ਹੋ ਤੁਹਾਡਾ ਡਾਲਰਾਂ ਵਾਂਗੂ ਨਾਂ ਚੱਲਦਾ।
ਹਾਂ,
ਹਾਂ, ਇਹ ਕਹਿ ਸਕਦੇ ਹੋ ਬਈ, ਨਾਭੇ ਤੋਂ ਪੁੱਛ ਲਿਓ ਯਾਰ, ਆਪਣਾ ਪਿੰਡ ਨਾਭਾ।
ਅੱਛਾ ਅੱਛਾ ਬਈ, ਕਿਹੜਾ ਸਿੰਗਰ ਜ਼ਿਆਦਾ ਪਸੰਦ ਆ, ਕਿਹਨੂੰ ਸੁਣਨਾ ਜ਼ਿਆਦਾ ਪਸੰਦ ਕਰਦੇ ਹੋ?
ਵੀਰੇ ਪਹਿਲਾਂ ਸੁਣਦੇ ਸੀ ਸੀ ਮੂਸੇ ਵਾਲਾ, ਮੁੜ ਕੇ ਕੋਈ ਸਿੰਗਰ ਅਸੀਂ ਫੜਿਆ ਨਹੀਂ ਹੈਗਾ। ਦੂਜੇ ਅਸੀਂ ਫੈਨ ਹੈਗਾ, ਫੈਨ ਕਦੇ ਯਾਰ ਭਾਨਾ ਸਿੱਧੂ ਬਾਈ ਬਸ।
ਤੁਸੀਂ ਬਾਈ?
ਭਾਨਾ ਸਿੱਧੂ ਬਈ।
ਤੁਸੀਂ?
ਭਾਨਾ ਸਿੱਧੂ ਹੀ ਆ ਬਾਈ ਸਾਡਾ, ਭਾਨਾ ਸਿੱਧੂ।
ਤੁਹਾਡੇ ਯਾਰ ਤਿੰਨਿਆਂ ਦੀ ਕਿਸੇ ਦੀ ਸਹੇਲੀ ਨਹੀਂ ਹੈਗੀ?
ਨਾ ਵੀਰੇ, ਜਮੇ ਛੜੇ ਆ ਯਾਰ।
ਜਮੀ ਛੜੇ, ਜਮੀ ਛੜੇ।
ਵਧੀਆ ਬਈ, ਨਾ ਅਸੀਂ ਕਰਨੀ ਆ, ਇੰਜੋਏ ਕਰਦੇ ਆ ਆਪਦੀ ਲਾਈਫ, ਕੋਈ ਟੈਨਸ਼ਨ ਨਹੀਂ ਹੈਗਾ, ਨਾ ਕੋਈ ਘਰ ਦੀ ਗਾਲਾਂ ਨੇ, ਨਾ ਕੁਝ ਹੋਰ ਬਈ।
ਨਜ਼ਾਰੇ ਨੇ ਬਾਈ ਜ਼ਿੰਦਗੀ ਦੇ।
ਕੋਈ ਸਿੱਧੂ ਦਾ ਗਾਣਾ ਸੁਣਾ ਦਿਓ ਫਿਰ।
ਆ ਸਿੰਗਰ ਵਾਲੇ ਕੰਮ ਔਖੇ ਨੇ। ਓਏ ਆ ਜਾ ਆ ਜਾ।
ਸਾਡੇ ਯਾਰ ਮਿੱਤਰ ਬਈ ਆ ਵੀ ਲੈਣਾ ਵਿੱਚ ਆ, ਸਾਡੇ ਪੱਕੇ ਯਾਰ ਨੇ ਉਰੇ ਲੀਲਾ ਭਵਨ ਚ ਬਾਈ ਹੁਣੀ।
ਗੇੜੀ ਮਾਰਦੇ।
ਗੇੜੀ ਮਾਰਦੇ, ਉਹਦੇ ਸ਼ੌਂਕ ਨਾਲ ਬੁੱਟ ਤੇ ਗੇੜੀ ਮਾਰਦੇ ਜਾਂਦੇ ਨੇ।
ਸ਼ੁਰੂ ਹੋ ਜਾਂਦੇ ਨੇ ਇਹ, ਮੈਂ ਕਹਣਾ ਗਿਆਰਾਂ ਬਾਰਾਂ ਰਾਤ ਦੇ ਵੱਜ ਜਾਂਦੇ ਨੇ
ਗੇੜੀਆਂ ਲਾਉਂਦਿਆਂ ਨੂੰ। ਚਲੋ ਬਾਈ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਯਾਰ।
ਧੰਨਵਾਦ ਬਾਈ।
Out Route Gedi ਸ਼ੋਅ ਦਾ ਨਾਮ ਹੈ, ਇੱਕ ਵਾਰ ਅਨਾਉਂਸ ਕਰ ਦਿਓ ਵੀ ਸਾਰੇ ਜਰੂਰ ਦੇਖੋ।
ਬਾਈ ਆ ਕਿਹੜਾ ਸ਼ੋਅ ਆ?
Out route Gedi.
Out route Gedi channel ਦਾ ਨਾਮ ਆ ਬਾਈ, ਬਣ ਕੇ ਜਰੂਰ ਦੇਖਿਓ ਯਾਰ ਸਾਰੇ ਜਣੇ।
Thank you ਜੀ, thank you, thank you, thank you. So ਆਪਾਂ ਅੱਜ ਲੀਲਾ ਭਵਨ ਸੀਗੇ, ਇਹ ਨੌਜਵਾਨਾਂ ਨਾਲ ਗੱਲਾਂ ਬਾਤਾਂ ਕਰਕੇ ਮੈਨੂੰ ਬੜਾ ਵਧੀਆ ਲੱਗਿਆ। ਤੁਹਾਨੂੰ ਕਿਵੇਂ ਦਾ ਲੱਗਿਆ, ਤੁਸੀਂ ਸਾਨੂੰ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।